ਆਪਣੀ ਮੰਜ਼ਿਲ ਤੇ ਪਹੁੰਚਿਆ ਹਾਂ। ਜਿਸ ਤਰ੍ਹਾਂ ਕਈ ਵਾਰ ਤੁਸੀਂ ਦੇਖਦੇ ਹੋ ਨਾ, ਇੱਕ ਆਦਮੀ ਟੂਰਿਸਟ ਹੁੰਦਾ ਹੈ, ਯਾਤਰੀ ਹੁੰਦਾ ਹੈ, ਉਹ ਕਿਤੇ ਯਾਤਰਾ ਕਰਨ ਜਾਂਦਾ ਹੈ। ਹੁਣ ਜੋ ਯਾਤਰਾ ਕਰਨ ਜਾਂਦਾ, ਇੱਕ ਹੋਟਲ ਜਾਂ ਇੱਕ ਸਰਾਂ ਦੇ ਵਿੱਚ ਉਹ ਰਹਿੰਦਾ ਹੈ। ਜਦੋਂ ਸਰਾਂ 'ਚ ਰਹਿੰਦਾ ਹੈ, ਹਫਤਾ, 10 ਦਿਨ, 15, 20 ਦਿਨ, ਉਸ ਤੋਂ ਬਾਅਦ ਉਹਨੂੰ ਖਾਲੀ ਕਰਕੇ ਜਦੋਂ ਜਾਣ ਲੱਗਦਾ ਹੈ, ਤਾਂ ਸਰਾਂ ਦੇ ਵਿੱਚ ਰਹਿਣ ਵਾਲੇ ਜਿੰਨੇ ਨੌਕਰ ਚਾਕਰ ਹੈ ਜਾਂ ਉਹ ਸਰਾਂ ਦਾ ਮਾਲਿਕ ਹੈ, ਉਹ 10 ਦਿਨਾਂ 'ਚ ਉਹਦੇ ਨਾਲ ਪਿਆਰ ਹੋ ਜਾਂਦਾ ਹੈ। ਤਾਂ ਉਹ ਸਰਾਂ ਦਾ ਮਾਲਿਕ ਕਹਿੰਦਾ, ਭਾਈ ਹੁਣ ਤੂੰ ਸਾਡੇ ਤੋਂ ਦੂਰ ਜਾ ਰਿਹਾ। ਤਾਂ ਉਹ ਕੀ ਕਹਿੰਦਾ ਹੈ? ਉਹ ਭਾਈ ਤੁਹਾਡੇ ਤੋਂ ਦੂਰ ਜਾ ਰਿਹਾ, ਪਰ ਆਪਣੇ ਪਰਿਵਾਰ ਦੇ ਵਿੱਚ ਜਾ ਰਿਹਾ, ਕਿਉਂਕਿ ਇੱਥੇ ਤਾਂ ਮੈਂ 10 ਦਿਨ ਵਾਸਤੇ ਆਇਆ ਸੀ, ਅਸਲੀ ਪਰਿਵਾਰ ਤਾਂ ਮੇਰਾ ਪਿੱਛੇ ਹੈ, ਜਿੱਥੇ ਮੈਂ ਜਾਣਾ ਹੈ ਉਹ ਮੇਰਾ ਇੰਤਜ਼ਾਰ ਕਰ ਰਿਹਾ ਹੈ। ਇਸੇ ਲਈ ਤਾਂ ਗੁਰੂਆਂ, ਰਹਿਬਰਾਂ, ਫਕੀਰਾਂ ਨੇ ਇਸ ਸੰਸਾਰ ਨੂੰ ਸਰਾਂ ਕਿਹਾ ਹੈ। ਸਰਾਂ ਕਿਹਾ ਜਾਂ ਨਹੀਂ ਕਿ ਇਹ ਦੁਨੀਆ ਇੱਕ ਸਰਾਂ ਹੈ? ਜਿੱਦਾਂ ਸ਼੍ਰੀ ਗੁਰੂ ਰਵਿਦਾਸ ਜੀ ਵੀ ਕਹਿੰਦੇ ਹੈ ਨਾ ਕਿ ਜਿਸ ਤਰ੍ਹਾਂ ਇੱਕ ਪੰਛੀ ਉੜ ਕੇ ਆਂਦਾ ਹੈ, ਇੱਕ ਪੇੜ ਤੇ ਬਹਿੰਦਾ ਹੈ ਔਰ ਪੇੜ ਤੇ ਰਾਤ ਗੁਜ਼ਾਰਦਾ ਹੈ, ਜਦੋਂ ਸਵੇਰ ਹੁੰਦੀ ਹੈ ਤਾਂ ਉਡਾਰੀ ਮਾਰ ਜਾਂਦਾ ਹੈ। ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਉਹ ਵੀ ਪੰਖੀ ਦੀ ਮਿਸਾਲ ਦਿੰਦੇ ਇੱਕ ਪੰਛੀ ਦੀ, ਕਿ ਇਸੇ ਤਰ੍ਹਾਂ ਤੇਰੀ ਆਤਮਾ ਰੂਪੀ ਪੰਛੀ ਵੀ ਇਹ ਜੀਵਨ ਦੇ ਪੇੜ ਤੇ ਆਇਆ ਹੈ, ਇਹ ਦੁਨੀਆ 'ਚ ਆਇਆ ਹੈ, ਔਰ ਜਦੋਂ ਵਕਤ ਆਣਾ ਹੈ, ਟਾਈਮ ਆਣਾ ਹੈ, ਤਾਂ ਤੇਰੀ ਰੂਹ ਦੇ ਪੰਛੀ ਨੇ ਇਹ ਬ੍ਰਿਕਸ਼ ਨੂੰ ਸਦਾ ਵਾਸਤੇ ਛੱਡ ਕੇ ਉੱਡ ਜਾਣਾ ਹੈ। ਹੁਣ ਜ਼ਰਾ ਸਮਝਣਾ, ਜਿੱਦਾਂ ਅਸੀਂ ਗੱਲ ਕਰ ਰਹੇ ਸੀ ਸਰਾਂ ਦੀ, ਕਿ ਜਿਸ ਸਰਾਂ 'ਚ 10 12 ਦਿਨ ਜਾਂ 15 ਦਿਨ ਉਹ ਪੰਥੀ ਰਹਿੰਦਾ ਹੈ, ਉਹ ਮੁਸਾਫਿਰ ਰਹਿੰਦਾ ਹੈ, ਉਹ ਸਰਾਂ ਵਾਲਿਆਂ ਨੂੰ ਉਹ ਪਿਆਰ ਨਾਲ ਮਿਲਦਾ ਹੈ, ਬੁਲਾਉਂਦਾ ਹੈ, ਤਾਂ ਸਰਾਂ ਵਾਲਿਆਂ ਦਾ ਜਾਂ ਹੋਟਲ ਦੇ ਮੈਂਬਰਾਂ ਦਾ ਉਹਦੇ ਨਾਲ ਪਿਆਰ ਹੋ ਜਾਂਦਾ ਹੈ। ਹੁਣ ਉਹ ਜਦੋਂ ਵਾਪਸ ਆਪਣੇ ਘਰ ਨੂੰ ਜਾਂਦਾ, ਉਹਨਾਂ ਨੂੰ ਤਕਲੀਫ ਹੁੰਦੀ, ਭਾਈ ਤੂੰ ਚੱਲਾ, ਫਿਰ ਕਦੋਂ ਆਏਗਾ? ਉਹਨਾਂ ਕਹਿਣਾ ਹੁਣ ਤਾਂ ਮੈਂ ਆਣਾ ਨਹੀਂ, ਕਿਉਂਕਿ ਇੱਕ ਵਾਰ ਦੇਖਣਾ ਸੀ ਨਜ਼ਾਰਾ, ਦੇਖ ਲਿਆ, ਹੁਣ ਤਾਂ ਆਪਣੇ ਘਰ ਜਾ ਰਿਹਾ ਹਾਂ। ਹੁਣ ਉਹਨਾਂ ਸਰਾਂ ਮੈਂਬਰਾਂ ਵਾਸਤੇ ਉਹ ਵਿਛੋੜਾ ਹੈ, ਪਰ ਉਹਨੂੰ ਪਤਾ ਹੈ ਕਿ ਇਹ ਵਿਛੋੜਾ ਨਹੀਂ ਹੈ, ਇਹ ਤਾਂ ਮੇਰੇ ਆਪਣੇ ਪਰਿਵਾਰ ਨਾਲ ਮਿਲਣ ਦੀ ਘੜੀ ਹੈ, ਕਿਉਂਕਿ ਇੱਥੋਂ ਜਾਊਂਗਾ ਤਾਂ ਹੀ ਆਪਣੀ ਫੈਮਿਲੀ, ਜੋ ਅਸਲੀ ਫੈਮਿਲੀ ਹੈ, ਜੋ ਅਸਲੀ ਪਰਿਵਾਰ ਹੈ, ਜੋ ਮੇਰਾ ਅਸਲੀ ਘਰ ਹੈ, ਤਾਂ ਹੀ ਉੱਥੇ ਪਹੁੰਚੂੰਗਾ। ਇਸ ਲਈ ਯਾਦ ਕਰੋ ਕਬੀਰ ਸਾਹਿਬ ਨੇ ਕੀ ਕਿਹਾ ਹੈ ਕਿ ਜਿਸ ਮਰਨੇ ਤੇ ਜਗ ਡਰੇ ਮੇਰੇ ਮਨੇ ਆਨੰਦ। ਕਿਉਂ ਆਨੰਦ? ਜਿੱਤੋਂ ਸਾਰੀ ਦੁਨੀਆ ਡਰਦੀ ਹੈ, ਜਿਸ ਮ੍ਰਿਤਿੂ ਤੋਂ। ਇੱਥੇ ਇੱਕ ਗੱਲ ਕਲੀਅਰ ਕਰਨੀ ਚਾਹਾਂਗੇ ਕਿ ਮ੍ਰਿਤਿੂ ਕੋਈ ਇੰਨੀ ਮਾੜੀ ਚੀਜ਼ ਨਹੀਂ ਹੈ, ਮ੍ਰਿਤਿੂ ਤਾਂ ਬੜੀ ਆਨੰਦਦਾਇਕ ਹੈ।
ਅਗਰ ਮ੍ਰਿਤਿੂ ਦੇ ਆਨੰਦ ਦਾ ਇਨਸਾਨ ਨੂੰ ਪਤਾ ਲੱਗ ਜਾਵੇ ਤਾਂ ਇਨਸਾਨ ਬਾਰ-ਬਾਰ ਮਰਨਾ ਚਾਹੇਗਾ ਕਿ ਇੰਨਾ ਆਨੰਦ। ਪਰ ਇਹ ਆਨੰਦ ਹੈ ਉਹਨਾਂ ਵਾਸਤੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਿਮਰਨ ਦੇ ਨਾਲ ਜੁੜ ਕੇ, ਅੱਛਾਈ ਦੇ ਨਾਲ ਜੁੜ ਕੇ, ਸੱਚਾਈ ਦੇ ਨਾਲ ਜੁੜ ਕੇ, ਨੇਕੀ ਦੇ ਮਾਰਗ ਤੇ ਚੱਲ ਕੇ ਗੁਜ਼ਾਰੀ ਹੋਵੇ। ਤਾਂ ਜਿਹੜਾ ਆਪਣੀ ਜ਼ਿੰਦਗੀ ਬੁਰਾ ਕਰਮ ਕਰਦਿਆਂ, ਮਾੜਾ ਕਰਮ ਕਰਦਿਆਂ, ਬੁਰਾਈ ਦੇ ਮਾਰਗ ਤੇ ਚੱਲਦਿਆਂ ਗੁਜ਼ਾਰਦਾ ਹੈ, ਫਿਰ ਉਹਦੀ ਆਤਮਾ ਜਦੋਂ ਨਿਕਲਦੀ ਹੈ, ਉਹਦੀ ਮੌਤ ਜਦੋਂ ਹੁੰਦੀ ਹੈ, ਉਹ ਬੜੀ ਪੀੜਾਜਨਕ ਹੈ। ਇਸ ਲਈ ਅੱਜ ਸਾਰਾ ਸਮਝਣਾ ਹੈ ਅਸੀਂ ਕਿ ਇੱਕ ਧਿਆਨ ਕਰਨ ਵਾਲੇ ਦੀ, ਪ੍ਰੇਮੀ ਦੀ ਮੌਤ ਕਿੱਦਾਂ ਹੁੰਦੀ ਹੈ ਤੇ ਇੱਕ ਦੁਰਾਚਾਰੀ ਦੀ, ਇੱਕ ਬੁਰਾਈ ਕਰਨ ਵਾਲੇ ਦੀ, ਪਾਪੀ ਦੀ ਮੌਤ ਕਿੱਦਾਂ ਹੁੰਦੀ ਹੈ। ਥੋੜ੍ਹਾ ਇਸ ਨੂੰ ਸਮਝਣਾ ਹੈ ਅਸੀਂ। ਪਰ ਇੱਥੇ ਹੁਣ ਗੱਲ ਚੱਲ ਰਹੀ ਸੀ ਸਰਾਂ ਦੀ, ਤਾਂ ਹੁਣ ਤੁਸੀਂ ਵੀ ਇਹ ਯਾਦ ਰੱਖੋ ਕਿ ਜਿੰਨਾ ਵਕਤ, ਜਿੰਨਾ ਸਮਾਂ ਵੀ ਤੁਸੀਂ ਸੰਸਾਰ ਤੇ ਰਹਿੰਦੇ ਹੋ ਨਾ, ਤਾਂ ਇਹ ਮੰਨ ਕੇ ਚੱਲੋ ਕਿ ਇੱਕ ਮੁਸਾਫਿਰਖਾਨਾ ਹੈ। ਜਿੱਦਾਂ ਬੜੇ ਮਾਲਕ ਆਪਣੇ ਸਤਸੰਗ 'ਚ ਇੱਕ ਫਕੀਰ ਦੀ ਕਹਾਣੀ ਦੱਸਦੇ ਹੁੰਦੇ ਸੀ ਕਿ ਇੱਕ ਵਾਰ ਇੱਕ ਬਾਦਸ਼ਾਹ ਆਪਣੇ ਮਹਿਲ ਦੇ ਦਰਵਾਜ਼ੇ ਤੇ ਖੜਾ ਸੀ, ਆਪਣੇ ਮਹਿਲ ਦੇ ਦਰਵਾਜ਼ੇ ਤੇ ਸੈਨਿਕਾਂ ਨਾਲ ਖੜਾ ਸੀ। ਉੱਥੋਂ ਦੀ ਇੱਕ ਫਕੀਰ ਗੁਜ਼ਰੇ। ਸ਼ਾਮ ਹੋਣ ਵਾਲੀ ਸੀ, ਸੂਰਜ ਡੁੱਬਣ ਵਾਲਾ ਸੀ। ਫਕੀਰ ਜਦੋਂ ਗੁਜ਼ਰੇ, ਫਕੀਰਾਂ ਨੇ ਦੇਖਿਆ ਸਾਹਮਣੇ ਬਾਦਸ਼ਾਹ ਨੂੰ ਖੜੇ ਨੂੰ, ਤਾਂ ਫਕੀਰਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਐ ਬਾਦਸ਼ਾਹ, ਕੀ ਮੈਂ ਇਸ ਸਰਾਂ ਦੇ ਵਿੱਚ ਅੱਜ ਦੀ ਰਾਤ ਰੁਕ ਸਕਦਾ ਹਾਂ? ਮਹਿਲ ਵੱਲ ਇਸ਼ਾਰਾ ਕਰਕੇ ਫਕੀਰ ਨੇ ਕੀ ਕਿਹਾ ਕਿ ਕੀ ਮੈਂ ਇਸ ਸਰਾਂ ਦੇ ਵਿੱਚ ਇੱਕ ਰਾਤ ਅੱਜ ਦੀ ਰੁਕ ਸਕਦਾ ਹਾਂ, ਕਿਉਂਕਿ ਮੈਂ ਮੁਸਾਫਿਰ ਹਾਂ। ਹੁਣ ਜਦੋਂ ਉਹਨੇ ਉਸ ਮਹਿਲ ਦੀ ਤਰਫ ਇਸ਼ਾਰਾ ਕਰਕੇ ਸਰਾਂ ਕਿਹਾ, ਤਾਂ ਬਾਦਸ਼ਾਹ ਨੇ ਉਸ ਫਕੀਰ ਦੀ ਤਰਫ ਗੁੱਸੇ ਨਾਲ ਦੇਖਿਆ ਔਰ ਕਹਿਣ ਲੱਗਾ, ਐ ਫਕੀਰ, ਤੂੰ ਪਾਗਲ ਹੈ, ਇਹ ਮੇਰਾ ਮਹਿਲ ਹੈ, ਕੋਈ ਸਰਾਂ ਨਹੀਂ ਹੈ। ਹੁਣ ਜ਼ਰਾ ਸੋਚੋ, ਕੋਈ ਤੁਹਾਡੇ ਘਰ ਨੂੰ ਕਹਿ ਦੇਵੇ, ਭਾਈ ਮੈਂ ਹੋਟਲ 'ਚ ਰੁਕ ਸਕਦਾ ਹਾਂ, ਮੈਂ ਆਹ ਸਰਾਂ 'ਚ ਰੁਕ ਸਕਦਾ, ਤੁਹਾਨੂੰ ਕਿੰਨੀ ਤਕਲੀਫ ਹੋਣੀ? ਉਹ ਮੈਂ ਇੰਨਾ ਪੈਸਾ ਲਾ ਕੇ, ਇੰਨੀ ਮਿਹਨਤ ਕਰਕੇ ਕੋਠੀ ਬਣਾਈ, ਘਰ ਬਣਾਇਆ, ਤੂੰ ਇਹਨੂੰ ਹੋਟਲ ਕਹੀ ਜਾਂਦਾ ਹੈ, ਇਹਨੂੰ ਸਰਾਂ ਕਹੀ ਜਾਂਦਾ, ਉਹ ਮੇਰਾ ਘਰ ਹੈ, ਇਹ ਕੋਈ ਸਰਾਂ ਨਹੀਂ ਹੈ। ਇੱਕ ਸਧਾਰਨ ਬੰਦੇ ਨੂੰ ਵੀ ਤਕਲੀਫ ਹੋਏਗੀ ਜਦੋਂ ਕੋਈ ਉਹਨੂੰ ਕਹੇਗਾ ਤੇਰਾ ਘਰ ਸਰਾਂ ਹੈ ਜਾਂ ਹੋਟਲ ਹੈ। ਹੁਣ ਉਹ ਤਾਂ ਬਾਦਸ਼ਾਹ ਸੀ ਔਰ ਬਾਦਸ਼ਾਹ ਦਾ ਹੰਕਾਰ ਤੁਹਾਨੂੰ ਪਤਾ ਹੀ ਹੈ ਕਿ ਬਾਦਸ਼ਾਹ ਤਾਂ ਕਿਸੇ ਦੀ ਇੰਨੀ ਗੱਲ ਨਾ ਸੁਣੇ। ਹੁਣ ਜਦੋਂ ਫਕੀਰ ਨੇ ਇਹ ਗੱਲ ਕਹੀ ਤਾਂ ਬਾਦਸ਼ਾਹ ਨੂੰ ਕ੍ਰੋਧ ਆ ਗਿਆ, ਗੁੱਸਾ ਆ ਗਿਆ ਔਰ ਬਾਦਸ਼ਾਹ ਨੇ ਕਿਹਾ, ਐ ਫਕੀਰ, ਤੇਰਾ ਦਿਮਾਗ ਖਰਾਬ ਹੈ, ਤੂੰ ਪਾਗਲ ਤਾਂ ਨਹੀਂ? ਉਹ ਮੇਰੇ ਆਲੀਸ਼ਾਨ ਮਹਿਲ ਨੂੰ ਤੂੰ ਸਰਾਂ ਕਹਿ ਰਿਹਾ ਹੈ? ਇਹ ਸਰਾਂ ਨਹੀਂ ਹੈ, ਮੇਰਾ ਮਹਿਲ ਹੈ। ਤਾਂ ਉਸਲੇ ਫਕੀਰ ਨੇ ਹੱਸ ਕੇ ਕਿਹਾ ਕਿ ਬਾਦਸ਼ਾਹ ਮਾਫ ਕਰ, ਪਾਗਲ ਮੈਂ ਨਹੀਂ ਹਾਂ, ਨਹੀਂ, ਪਰ ਮੇਰੇ ਇੱਕ ਸਵਾਲ ਦਾ ਜਵਾਬ ਦੇ ਦੇ, ਫਿਰ ਸਾਬਿਤ ਹੋ ਜਾਏਗਾ ਸਰਾਂ ਹੈ ਜਾਂ ਘਰ। ਮੈਂ ਖੜਾ ਹਾਂ ਇੱਥੇ, ਮੈਂ ਮੌਤ ਤੋਂ ਡਰਦਾ ਨਹੀਂ ਹਾਂ, ਕਿਉਂਕਿ ਫੱਕਰ ਕੀ ਤਾਂ ਡਰ ਕੀ। ਫਕੀਰ ਕਦੀ ਮੌਤ ਤੋਂ ਡਰਦੇ ਨਹੀਂ ਹੈ, ਕਿਉਂਕਿ ਉਹ ਤਾਂ ਪਹਿਲੇ ਫਨਾ ਹੋ ਚੁੱਕੇ ਹੁੰਦੇ ਆਪਣੇ ਰੱਬ ਦੀ ਜ਼ਾਤੇ ਹੱਕ ਦੇ ਵਿੱਚ। ਉਹ ਤਾਂ ਆਪਣੇ ਮਾਲਿਕ ਦੇ ਨਾਮ ਨੂੰ ਜਪ ਜਪ ਕੇ, ਸਿਮਰਨ ਕਰ ਕਰਕੇ ਪਹਿਲਾਂ ਹੀ ਆਪਣੇ ਆਪ ਨੂੰ ਉਹਦੇ ਵਿੱਚ ਫਨਾ ਕਰ ਚੁੱਕੇ ਹੁੰਦੇ ਆ, ਕਿਉਂਕਿ ਫਕੀਰ ਦਾ ਪਹਿਲਾ ਲਫ਼ਜ਼ ਹੀ ਹੈ ਫਾ, ਯਾਨੀ ਫਨਾ।
ਫਨਾ ਹੋ ਕੇ ਹੀ, ਜਿੱਦਾਂ ਕਹਿੰਦੇ ਨਾ, फना के बगैर बका का पता नहीं मिलता, खुदी मिटे ना जब तक खुदा नहीं मिलता। ਜੇ ਬੰਦਾ ਕਵੇ ਖੁਦਾ ਨੂੰ ਪਾਣਾ ਹੈ, ਪਰਮਾਤਮਾ ਨੂੰ ਪਾਣਾ ਹੈ, ਤਾਂ ਖੁਦਾ ਨੂੰ ਉਹੀ ਪਾ ਸਕਦਾ ਜਿਹੜਾ ਆਪਣੀ ਖੁਦੀ ਨੂੰ, ਆਪਣੀ ਮੈਂ ਨੂੰ ਮਾਰਨ ਨੂੰ ਤਿਆਰ ਹੈ, ਆਪਣੀ ਖੁਦੀ ਨੂੰ ਗਵਾਉਣ ਨੂੰ ਤਿਆਰ ਹੈ, ਆਪਣੇ ਹੰਕਾਰ ਨੂੰ ਮਿਟਾਉਣ ਨੂੰ ਤਿਆਰ ਹੈ। ਇਸ ਲਈ ਕਹਿੰਦੇ ਫਨਾ ਕੇ ਬਗੈਰ ਬਕਾ ਕਾ ਪਤਾ ਨਹੀਂ ਮਿਲਤਾ। ਪਹਿਲਾਂ ਫਨਾ ਹੋਣਾ ਪੈਂਦਾ ਹੈ, ਫਿਰ ਜਾ ਕੇ ਬਕਾ ਦਾ ਪਤਾ ਲੱਗਦਾ ਕਿ ਸਦਾ ਰਹਿਣ ਵਾਲੀ ਤਾਕਤ ਉਹ ਪਰਮਾਤਮਾ, ਉਹ ਪ੍ਰਭੂ, ਇਹ ਆਤਮਾ ਕੀ ਹੈ। ਹੁਣ ਜਿਹਨਾਂ ਫਨਾ ਹੋਣ ਦੀ ਕਲਾ ਨਾ ਸਿੱਖੀ, ਉਹਨਾਂ ਬਕਾ ਨੂੰ ਕੀ ਜਾਣਨਾ। ਇਸ ਲਈ ਖੁਦੀ ਮਿਟੇ ਨਾ ਜਬ ਤੱਕ ਖੁਦਾ ਨਹੀਂ ਮਿਲਤਾ। ਜਦੋਂ ਤੱਕ ਸਾਡਾ ਅਹੰਕਾਰ ਨਹੀਂ ਮਿਟੇਗਾ, ਸਾਡੀ ਮੈਂ ਨਹੀਂ ਮਿਟੇਗੀ, ਉਦੋਂ ਤੱਕ ਅਸੀਂ ਖੁਦਾ ਦੇ ਲਾਇਕ ਨਹੀਂ ਹੋਵਾਂਗੇ। ਖੁਦਾ ਦੇ ਲਾਇਕ ਉਹੀ ਹੁੰਦਾ ਹੈ ਜਿਹੜਾ ਆਪਣੀ ਖੁਦੀ ਨੂੰ ਮਿਟਾ ਦਿੰਦਾ ਹੈ। ਤਾਂ ਹੀ ਬੁੱਲੇ ਸ਼ਾਹ ਨੇ ਵੀ ਕਿਹਾ, ਆਪਣਾ ਆਪ ਗਵਾਈਏ ਤਾਂ ਸ਼ੋਅ ਪਾਈਏ। ਆਪਣੇ ਆਪ ਨੂੰ ਗਵਾਏਗਾ ਤਾਂ ਹੀ ਉਸ ਨੂੰ ਪਾਏਗਾ। ਸੋ ਫਕੀਰਾਂ ਨੇ ਕਿਹਾ, ਬਾਦਸ਼ਾਹ ਮੈਂ ਮੌਤ ਤੋਂ ਨਹੀਂ ਡਰਦਾ, ਕਿਉਂਕਿ ਫਕਰਾਂ ਨੂੰ ਮੌਤ ਦਾ ਡਰ ਨਹੀਂ ਹੁੰਦਾ। ਤੇਰੇ ਸਾਹਮਣੇ ਮੈਂ ਖੜਾ ਹਾਂ, ਸੈਨਿਕਾਂ ਨੂੰ ਵੀ ਫੜਨ ਦੀ ਲੋੜ ਨਹੀਂ ਹੈ, ਬਸ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦੇ। ਨਾ ਤੂੰ ਜਵਾਬ ਦਿੱਤਾ, ਨਾ ਤੈਨੂੰ ਲੱਗਾ ਜਵਾਬ ਦੇਣ ਤੋਂ ਬਾਅਦ ਕਿ ਸਰਾਂ ਆ, ਤਾਂ ਮੇਰੀ ਗਰਦਨ ਵੱਢ ਦੇਈਂ, ਮੈਂ ਤੇਰੇ ਸਾਹਮਣੇ ਖੜਾ ਹਾਂ। ਬਾਦਸ਼ਾਹ ਨੇ ਸੈਨਿਕਾਂ ਨੂੰ ਕਿਹਾ, ਅੱਛਾ ਛੱਡੋ ਇਹਨੂੰ, ਪੁੱਛ ਕੀ ਸਵਾਲ ਹੈ ਤੇਰਾ। ਫਕੀਰ ਕਹਿੰਦੇ, ਬਾਦਸ਼ਾਹ ਤੂੰ ਕਹਿੰਦਾ ਇਹ ਮਹਿਲ, ਮੈਂ ਕਹਿੰਦਾ ਇਹ ਸਰਾਂ, ਹੁਣ ਮੇਰੇ ਸਵਾਲ ਦਾ ਜਵਾਬ ਇਹ ਦੇ ਕਿ ਇਸ ਮਹਿਲ 'ਚ ਤੇਰੇ ਤੋਂ ਪਹਿਲਾਂ ਕੌਣ ਰਹਿੰਦਾ ਸੀ? ਉਸ ਵੇਲੇ ਉਹਨਾਂ ਕਿਹਾ, ਮੇਰਾ ਪਿਤਾ, ਮੇਰੇ ਜਨਮ ਤੋਂ ਪਹਿਲਾਂ ਮੇਰਾ ਪਿਤਾ ਸੀ। ਉਹ ਕਹਿੰਦੇ, ਤੇਰੇ ਪਿਤਾ ਦੇ ਜਨਮ ਤੋਂ ਪਹਿਲਾਂ ਕੌਣ ਸੀ? ਉਹ ਕਹਿੰਦੇ, ਉਹਦਾ ਪਿਤਾ। ਕਹਿੰਦੇ, ਉਹਦੇ ਜਨਮ ਤੋਂ ਪਹਿਲਾਂ ਕੌਣ ਸੀ? ਕਹਿੰਦਾ, ਉਹਦਾ ਪਿਤਾ। ਕਹਿੰਦੇ, ਤੇਰੇ ਤੋਂ ਬਾਅਦ ਕਿਹਨਾਂ ਹੋਣਾ ਹੈ ਜਦੋਂ ਤੂੰ ਮਰ ਜਾਣਾ ਹੈ? ਕਹਿੰਦਾ, ਮੇਰੇ ਬੇਟੇ ਨੇ। ਫਕੀਰ ਕਹਿੰਦੇ, ਫਿਰ ਸਰਾਂ ਨਹੀਂ ਤਾਂ ਹੋਰ ਕੀ ਹੈ? ਇਹਨੂੰ ਤਾਂ ਸਰਾਂ ਕਹਿੰਦੇ ਕਿ ਅੱਜ ਇਸ ਕਮਰੇ 'ਚ ਕੋਈ ਹੋਰ ਹੈ, ਕੱਲ੍ਹ ਨੂੰ ਇਹ ਕਮਰਾ ਉਹਨਾਂ ਖਾਲੀ ਕਰਕੇ ਕਿਸੇ ਹੋਰ ਨੇ ਆ ਜਾਣਾ। ਇਹਨੂੰ ਤਾਂ ਹੋਟਲ ਕਹਿੰਦੇ ਆ, ਸਰਾਂ ਕਹਿੰਦੇ ਆ। ਕਹਿੰਦੇ ਫਿਰ ਸਰਾਂ ਨਹੀਂ ਤਾਂ ਹੋਰ ਕੀ ਹੈ? ਜੇ ਤੇਰਾ ਹੈ ਤਾਂ ਫਿਰ ਤੂੰ ਛੱਡ ਕੇ ਕਿੱਦਾਂ ਜਾਏਗਾ? ਫਿਰ ਤਾਂ ਤੂੰ ਨਾਲ ਹੀ ਲੈ ਕੇ ਜਾਏਗਾ। ਪਰ ਜੇ ਤੂੰ ਕਹਿੰਦਾ ਕਿ ਮੈਂ ਮਰ ਜਾਣਾ, ਮੇਰੇ ਬੇਟੇ ਨੇ ਬੈਠਣਾ, ਤਾਂ ਇਹਦਾ ਮਤਲਬ ਇਹ ਚੀਜ਼ ਤੇਰੀ ਨਹੀਂ ਹੈ। ਅੱਜ ਤੂੰ ਹੈ ਤਾਂ ਤੇਰੀ ਹੈ, ਕੱਲ੍ਹ ਨੂੰ ਤੂੰ ਮਰ ਗਿਆ ਤਾਂ ਕਿਸੇ ਹੋਰ ਦੀ। ਜ਼ਰਾ ਸੋਚੋ, ਆਪਣੇ ਆਪ ਨੂੰ ਹੀ ਦੇਖੋ। ਬੰਦਾ ਕਹਿੰਦਾ ਆਹ ਸੋਨੇ ਦਾ ਕੜਾ ਜਾਂ ਆਹ ਗਲ ਦਾ ਹਾਰ ਮੇਰਾ, ਕਦੋਂ ਤੱਕ? ਜਦੋਂ ਤੱਕ ਤੁਹਾਡੀ ਇਹ ਜ਼ਿੰਦਗੀ ਹੈ, ਸਾਹ ਚੱਲ ਰਹੇ ਹੈ। ਜਿੱਦਾਂ ਹੀ ਸਾਹ ਖਤਮ ਹੋਏ, ਸਭ ਤੋਂ ਪਹਿਲਾਂ ਉਹੀ ਲਾਹੇ ਜਾਣੇ ਆ। ਲਾਹ ਲਓ ਸੋਨੇ ਦਾ ਕੜਾ ਭਾਈ, ਆ ਲਾਹ ਲਓ ਗਲ ਚੋਂ ਹਾਰ, ਚੈਨੀਆਂ ਲਾਹ ਲਓ, ਹੁਣ ਉਹ ਕਿਸੇ ਹੋਰ ਦੇ ਗਲ 'ਚ ਪੈ ਜਾਣੀਆਂ ਹੈ। ਔਰ ਬੜੀ ਹੈਰਾਨੀ ਦੀ ਗੱਲ ਹੁੰਦੀ ਹੈ, ਜ਼ਰਾ ਸੋਚਣਾ, ਇੱਕ ਬੰਦਾ ਮਰਦਾ ਹੈ, ਕਹਿੰਦੇ ਇਹਦੇ ਕੱਪੜੇ ਲੂਹ ਦਿਓ, ਕਿਤੇ ਭੂਤ ਬਣ ਕੇ ਚੁੰਬੜ ਨਾ ਜਾਵੇ, ਇਹਦੇ ਕੱਪੜੇ ਨਹੀਂ ਪਾਣੇ।
ਇਹਦੀ ਪੁਰਾਣਾ ਸਮਾਨ ਲੂਹ ਦਿਓ, ਇਹ ਨਹੀਂ ਵਰਤਣਾ। ਭਾਈ, ਜਦੋਂ ਕੱਪੜੇ ਸੁੱਟਦੇ ਹੋ, ਉਹਦਾ ਬਾਕੀ ਸਮਾਨ ਸੁੱਟਦੇ ਹੋ, ਤਾਂ ਸੋਨਾ ਚਾਂਦੀ ਕਾਹਨੂੰ ਸੰਭਾਲ ਕੇ ਰੱਖ ਲੈਂਦੇ ਹੋ? ਉਹ ਵੀ ਤਾਂ ਉਹਨਾਂ ਪਾਇਆ ਹੀ ਹੁੰਦਾ ਹੈ। ਹਾਲਾਂਕਿ ਕੱਪੜਾ ਤਾਂ ਬੰਦਾ, ਫਰਜ਼ ਕਰੋ ਕੱਪੜਾ ਤਾਂ ਬੰਦਾ 6 ਮਹੀਨੇ 'ਚ ਕਿੰਨੀ ਵਾਰ ਪਾਏਗਾ? ਇੱਕੋ ਹੀ ਕੱਪੜਾ ਅਗਰ ਬੰਦਾ ਕਹੇ 4 ਦਿਨਾਂ ਬਾਅਦ ਵਾਰੀ ਆਈ, ਤਾਂ ਉਹਦਾ ਹਿਸਾਬ ਲਾ ਲਓ। ਪਰ ਸੋਨਾ ਤਾਂ ਬੰਦਾ 24 ਘੰਟੇ ਪਾ ਕੇ ਰੱਖਦਾ ਹੈ। ਹੁਣ ਜਿਹੜਾ ਕੱਪੜਾ ਬੰਦੇ ਨੇ ਕਦੀ ਕਦੀ ਪਾਣਾ, ਉਹ ਲੂਹ ਦਿਓ, ਤਾਂ ਜਿਹੜਾ 24 ਘੰਟੇ ਗਲ 'ਚ ਚੈਨੀ ਪਾਈ ਹੋਈ ਹੈ, ਕੰਨਾਂ 'ਚ ਬਾਲੀਆਂ ਪਾਈਆਂ ਹੋਈਆਂ, ਹੱਥਾਂ 'ਚ ਚੂੜੀਆਂ ਜਾਂ ਕੜੇ ਪਾਏ ਹੋਏ ਆ ਸੋਨੇ ਦੇ, ਉਹ ਮਰਦੇ ਸਾਰ ਹੀ ਲਾਹ ਕੇ ਰੱਖ ਲਓ। ਕੀ ਗੱਲ, ਉਹਦੇ ਨਾਲ ਆਤਮਾ ਨਹੀਂ ਚੁੰਬੜਨੀ? ਜੇ ਸੰਭਾਲਣਾ ਤਾਂ ਸਭ ਕੁਝ ਸੰਭਾਲੋ, ਨਹੀਂ ਤਾਂ ਫਿਰ ਦੋਗਲਾਪਨ ਕਿਉਂ? ਪਤਾ ਹੈ ਕਿ ਇਹ ਚੀਜ਼ਾਂ ਮੇਰੇ ਕੰਮ ਦੀਆਂ ਨਹੀਂ ਹੈ, ਨਹੀਂ ਜੀ, ਇਹ ਮੁਰਦੇ ਦੇ ਨਾਲ ਹੀ ਕੱਪੜੇ ਦੇ ਦਿਓ ਕਿਸੇ ਨੂੰ, ਜਾਂ ਪਾਣੀ 'ਚ ਰੋੜ੍ਹ ਦਿਓ ਪੰਡ ਬੰਨ੍ਹ ਕੇ, ਜਾਂ ਫਿਰ ਕਿਸੇ ਗਰੀਬ ਨੂੰ ਦਾਨ ਕਰ ਦਿਓ। ਯਾਨੀ ਤੁਸੀਂ ਵਰਤੇ ਤਾਂ ਤੁਹਾਨੂੰ ਆਤਮਾ ਚੁੰਬੜਨੀ ਹੈ, ਕਿਸੇ ਗਰੀਬ ਨਾਲ ਵਰਤੇ ਉਹਨੂੰ ਨਹੀਂ ਚੁੰਬੜਨੀ। ਫਿਰ ਤਾਂ ਉਹੀ ਹੈ ਕਿ ਸਾਡਾ ਨੁਕਸਾਨ ਨਾ ਹੋਵੇ, ਕਿਸੇ ਹੋਰ ਦਾ ਹੁੰਦਾ ਹੋ ਹੀ ਜਾਵੇ। ਜ਼ਰਾ ਥੋੜ੍ਹਾ ਜਿਹਾ ਡੀਪਲੀ ਜਾਣਾ ਹੈ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ। ਇਸ ਕਰਕੇ ਇਦਾਂ ਦੀਆਂ ਕੁਝ ਚੀਜ਼ਾਂ ਹੈ, ਇਨਸਾਨ ਦੇ ਮਨ 'ਚ ਕੁਝ ਐਸੇ ਭਰਮ ਹੈ, ਕੁਝ ਐਸੇ ਵਹਿਮ ਹੈ ਕਿ ਉਹਨਾਂ ਨੂੰ ਲੈ ਕੇ ਇਨਸਾਨ ਆਪਣੇ ਜੀਵਨ 'ਚ ਆਪ ਹੀ ਸੋਚ-ਸੋਚ ਕੇ ਦੁਖੀ ਹੁੰਦਾ ਰਹਿੰਦਾ ਹੈ। ਹਾਲਾਂਕਿ ਉਹਨਾਂ ਦਾ ਅਸਰ ਕੋਈ ਨਹੀਂ ਹੁੰਦਾ, ਕਿਉਂਕਿ ਜਾਣ ਵਾਲਾ ਤਾਂ ਚਲਾ ਗਿਆ। ਹੁਣ ਜ਼ਰਾ ਸਮਝਣਾ, ਫਕੀਰਾਂ ਨੇ ਜਦੋਂ ਇਹ ਗੱਲ ਕਹੀ ਕਿ ਬਾਦਸ਼ਾਹ, ਫਿਰ ਸਰਾਂ ਨਹੀਂ ਤਾਂ ਹੋਰ ਕੀ ਹੈ? ਹੁਣ ਦੱਸ, ਮੈਂ ਇਹਨੂੰ ਮਹਿਲ ਕਵਾਂ ਜਾਂ ਸਰਾਂ? ਹੁਣ ਗੱਲ ਜਿੱਦਾਂ ਆਪਾਂ ਪਹਿਲਾਂ ਹੀ ਦੱਸਿਆ ਕਿ ਕੁਝ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਚੋਟ ਕਰਦੀਆਂ ਹੈ ਤਾਂ ਬੰਦੇ ਨੂੰ ਅਕਲ ਆ ਜਾਂਦੀ ਹੈ। ਬਾਦਸ਼ਾਹ ਸੋਚ 'ਚ ਪੈ ਗਿਆ, ਕਹਿੰਦਾ ਗੱਲ ਤਾਂ ਠੀਕ ਹੈ। ਫਕੀਰ ਕਹਿੰਦੇ, ਫਿਰ ਇਸੇ ਲਈ ਤਾਂ ਮੈਂ ਕਿਹਾ ਬਾਦਸ਼ਾਹ, ਇਹ ਸਰਾਂ ਹੈ, ਅੱਜ ਤੂੰ ਹੈ, ਕੱਲ੍ਹ ਨੂੰ ਤੇਰੀ ਔਲਾਦ ਨੇ ਆਣਾ, ਫਿਰ ਔਲਾਦ ਨੇ ਚਲੀ ਜਾਣਾ, ਉਹਦੀ ਔਲਾਦ ਨੇ ਆਣਾ। ਇਸੇ ਤਰ੍ਹਾਂ ਇਹ ਸਿਲਸਿਲਾ ਜਦ ਤੱਕ ਇਹ ਦੁਨੀਆ ਰਹਿਣੀ ਹੈ ਚੱਲਦਾ ਰਹਿਣਾ ਹੈ, ਚੱਲਦਾ ਰਹਿਣਾ ਹੈ। ਬੰਦਾ ਸਦਾ ਨਾ ਕੋਈ ਰਿਹਾ ਤਾਂ ਨਾ ਰਹਿਣਾ ਹੈ। ਔਰ ਸਰਾਂ ਦਾ ਮਤਲਬ ਇਹੀ ਹੁੰਦਾ, ਅੱਜ ਤੂੰ ਹੈ, ਕੱਲ੍ਹ ਨੂੰ ਕੋਈ ਹੋਰ, ਪਰਸੋਂ ਨੂੰ ਕੋਈ ਹੋਰ। ਇਸੇ ਤਰ੍ਹਾਂ ਤਾਂ ਜ਼ਿੰਦਗੀ ਹੈ। ਨਹੀਂ ਤਾਂ ਸੋਚ ਕੇ ਦੇਖੋ, ਅੱਜ ਜਿਸ ਜ਼ਮੀਨ ਤੇ ਤੁਸੀਂ ਰਹਿੰਦੇ ਹੋ, ਤੁਹਾਡੇ ਜਨਮ ਤੋਂ ਪਹਿਲਾਂ ਉੱਥੇ ਕੌਣ ਰਹਿੰਦਾ ਸੀ ਜਾਂ ਉਸ ਤੋਂ ਪਹਿਲਾਂ ਕੌਣ ਰਹਿੰਦਾ ਸੀ? ਹੁਣ ਬੰਦਾ ਕਹੇ ਖਾਲੀ ਪਲਾਟ ਸੀ। ਜ਼ਰਾ ਹੁਣ ਧਿਆਨ ਦੇਣਾ, ਮੈਂ ਤਾਂ ਪਲਾਟ ਖਰੀਦਿਆ ਸੀ, ਫਿਰ ਵੀ ਜਦੋਂ ਦੀ ਦੁਨੀਆ ਬਣੀ ਹੈ ਪਤਾ ਨਹੀਂ ਕਿੰਨਿਆਂ ਕੁ ਨੇ, ਜਦੋਂ ਦੀ ਦੁਨੀਆ ਬਣੀ ਹੈ ਪਤਾ ਨਹੀਂ ਕਿੰਨਿਆਂ ਕੁ ਨੇ ਉਹਨਾਂ ਪਲਾਟਾਂ ਦਾ, ਉਹਨਾਂ ਜ਼ਮੀਨਾਂ ਦਾ, ਉਹਨਾਂ ਜਾਇਦਾਦਾਂ ਦਾ ਦਾਅਵਾ ਕੀਤਾ ਹੋਇਆ ਹੈ, ਆਹ ਮੇਰੀ, ਆਹ ਮੇਰੀ। ਅੱਜ ਤੁਸੀਂ ਦਾਅਵਾ ਕਰ ਰਹੇ ਹੋ, ਕੱਲ੍ਹ ਨੂੰ ਤੁਸੀਂ ਨਹੀਂ ਰਹਿਣਾ। ਸੋ ਇਹੀ ਤਾਂ ਸਰਾਂ ਹੈ। ਇਸੇ ਲਈ ਇਹ ਦੁਨੀਆ ਤੇ ਤੁਸੀਂ ਆਏ ਹੋ, ਸਮਝ ਲਓ ਤੁਸੀਂ ਇੱਥੇ ਸਰਾਂ ਚ ਆਏ ਹੋ। ਤੁਹਾਡਾ ਅਸਲੀ ਘਰ ਕਿਹੜਾ ਹੈ? ਉਹ ਪ੍ਰਮਾਤਮਾ, ਉਹ ਪ੍ਰਭੂ। ਇਹ ਆਤਮਾ ਦੀ ਅਸਲੀ ਮੰਜ਼ਿਲ ਤਾਂ ਉਹ ਪ੍ਰਮਾਤਮਾ ਹੈ, ਪਰ ਇਨਸਾਨ ਆਪਣੀ ਉਸ ਅਸਲੀ ਮੰਜ਼ਿਲ ਨੂੰ ਹੀ ਭੁੱਲ ਜਾਂਦਾ ਹੈ। ਔਰ ਇਹ ਸਰਾਂ ਦੇ ਵਿੱਚ, ਇਹ ਹੋਟਲ ਦੇ ਵਿੱਚ ਹੀ ਇਨਸਾਨ ਇੰਨਾ ਉਲਝ ਜਾਂਦਾ ਹੈ ਕਿ ਸਰਾਂ ਦੇ ਵਿੱਚ, ਯਾਨੀ ਇਹ ਦੁਨੀਆ ਦੇ ਵਿੱਚ ਇਨਸਾਨ ਇੰਨਾ ਮਸਤ ਹੋ ਜਾਂਦਾ ਹੈ ਕਿ ਆਪਣੇ ਜੀਵਨ ਦੀ ਅਸਲੀਅਤ ਨੂੰ, ਆਪਣੇ ਜੀਵਨ ਦੀ ਹਕੀਕਤ ਨੂੰ ਹੀ ਇਨਸਾਨ ਭੁੱਲ ਜਾਂਦਾ ਹੈ। ਇਸ ਲਈ ਅੱਜ ਅਸੀਂ ਕੁਝ ਪ੍ਰਸ਼ਨ ਆਪਣੇ ਆਪ ਤੋਂ ਪੁੱਛਣੇ ਹੈ।
ਬੋਲੋ, ਸਮਝਦੇ ਹੋ ਕਿ ਨਹੀਂ? ਅੱਜ ਅਸੀਂ ਕੁਝ ਪ੍ਰਸ਼ਨ ਆਪਣੇ ਆਪ ਤੋਂ ਪੁੱਛਣੇ ਆ। ਪੁੱਛੋ ਆਪਣੇ ਆਪ ਨੂੰ, ਇਹ ਚਾਰ ਪ੍ਰਸ਼ਨ ਕਰਨੇ ਆ। ਮੈਂ ਕੌਣ ਆ? ਮੈਂ ਕੌਣ ਆ? ਜਿੱਦਾਂ ਕਹਿੰਦਾ ਮੈਂ ਕੌਣ ਹੂੰ, ਮੈਂ ਕੌਣ ਆ? ਔਰ ਦੂਸਰਾ ਪ੍ਰਸ਼ਨ, ਮੈਂ ਕੀ ਆ? ਮੈਂ ਕੌਣ ਆ, ਮੈਂ ਕੀ ਆ? ਤੀਸਰਾ ਪ੍ਰਸ਼ਨ, ਮੈਂ ਆਇਆ ਕਿੱਥੋਂ ਆ? ਤਾਂ ਚੌਥਾ ਪ੍ਰਸ਼ਨ, ਮੈਂ ਜਾਣਾ ਕਿੱਥੇ ਹੈ? ਜ਼ਰਾ ਪੁੱਛ ਕੇ ਦੇਖੋ, ਹੈ ਕੋਈ ਜਵਾਬ ਇਹਨਾਂ ਦੇ ਅੰਦਰ? ਹੈ ਕੋਈ ਜਵਾਬ? ਮੈਂ ਕੌਣ ਆ? ਹੈ ਕੋਈ ਜਵਾਬ? ਅੱਜ ਬੰਦਾ ਜਵਾਬ ਦੇਗਾ ਜਦੋਂ ਪੁੱਛੋ ਮੈਂ ਕੌਣ ਆ, ਮੈਂ ਫਲਾਨਾ ਸਿੰਘ ਆ ਜਾਂ ਮੈਂ ਫਲਾਨਾ ਖਾਨ ਆ ਜਾਂ ਮੈਂ ਫਲਾਨਾ ਸ਼ਰਮਾ ਆ। ਯਾਨੀ ਆਪਣੇ ਸਰੀਰ ਦਾ ਜੋ ਨਾਮ ਮਾਂ ਬਾਪ ਨੇ ਰੱਖ ਦਿੱਤਾ, ਬੰਦਾ ਉਹੀ ਦੱਸ ਕੇ ਕਹਿ ਦਿੰਦਾ ਮੈਂ ਆ ਆ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਅਸੀਂ ਇੱਕ ਗੱਲ ਕਵਾਂਗੇ ਕਿ ਜਿਹਨੂੰ ਤੁਸੀਂ ਮੰਨ ਕੇ ਬੈਠੇ ਹੋ ਨਾ, ਮੈਂ ਸਰੀਰ ਆ, ਮੈਂ ਆ ਆ, ਤਾਂ ਇਹ ਸਰੀਰ, ਇਹਦੀਆਂ ਵੀ ਪਹਿਚਾਣਾਂ, ਇਹਦੇ ਵੀ ਨਾਮ ਬਹੁਤ ਬਦਲਦੇ ਆ ਦੁਨੀਆ ਤੇ। ਹੁਣ ਤੁਸੀਂ ਕਹਿਣਾ ਜੀ ਕਿੱਦਾਂ ਨਾਮ ਬਦਲਦੇ ਆ? ਹੁਣ ਜ਼ਰਾ ਸੋਚੋ ਕਿ ਅੱਜ ਤੁਸੀਂ ਕਹਿੰਦੇ ਹੋ ਆਪਣਾ ਨਾਮ, ਫਰਜ਼ ਕਰੋ ਕਿਸੇ ਦਾ ਨਾਮ ਪਰਮਿੰਦਰ ਸਿੰਘ ਹੈ, ਮੇਰਾ ਨਾਮ ਪਰਮਿੰਦਰ ਸਿੰਘ। ਹੁਣ ਇੱਥੇ ਪਰਮਿੰਦਰ ਸਿੰਘ ਹੈ, ਤਾਂ ਇਹੀ ਪਰਮਿੰਦਰ ਸਿੰਘ ਜਦੋਂ ਡਾਕਟਰ ਕੋਲ ਚਲਾ ਜਾਏਗਾ ਤਾਂ ਉੱਥੇ ਪਰਮਿੰਦਰ ਨਹੀਂ ਰਹਿ ਜਾਣਾ, ਉੱਥੇ ਬਣ ਜਾਣਾ ਮਰੀਜ਼, ਪੇਸ਼ੈਂਟ। ਪੇਸ਼ੈਂਟ ਨੰਬਰ ਆ ਜਾਵੇ, ਆ ਫਲਾਨਾ ਪੇਸ਼ੈਂਟ ਅੰਦਰ ਆ ਜਾਵੇ, ਉੱਥੇ ਕੀ ਕਿਹਾ ਜਾਣਾ ਹੈ? ਪੇਸ਼ੈਂਟ। ਨਾਮ ਬਦਲ ਗਿਆ ਕਿ ਨਹੀਂ? ਫਿਰ ਉਹੀ ਬੱਸ 'ਚ ਬਹਿ ਜਾਵੇ, ਉੱਥੇ ਕੀ ਕਹਿਣਾ? ਆ ਸਵਾਰੀ ਅੱਗੇ ਨੂੰ ਹੋਵੇ। ਉੱਥੇ ਨਾਮ ਪਰਮਿੰਦਰ ਨਹੀਂ, ਉੱਥੇ ਹੁੰਦੀ ਹੈ ਸਵਾਰੀ। ਉੱਥੇ ਨਾਮ ਬਦਲ ਗਿਆ, ਉੱਥੇ ਸਵਾਰੀ ਹੋ ਗਿਆ। ਦੁਕਾਨ ਤੇ ਚਲੇ ਗਏ, ਕਸਟਮਰ ਹੋ ਗਿਆ, ਗਾਹਕ ਹੋ ਗਿਆ। ਇੱਦਾਂ ਹੀ ਬੰਦਾ ਸੋਚ ਕੇ ਦੇਖੇ, ਕਾਲਜ ਵਿੱਚ ਜਾਂਦੇ ਆ ਤਾਂ ਉੱਥੇ ਨਾਮ ਘੱਟਦਾ, ਇਹ ਕਿਹਾ ਵਿਦਿਆਰਥੀ, ਸਟੂਡੈਂਟ ਆ, ਫਲਾਨਾ ਸਟੂਡੈਂਟ ਆਵੇ, ਫਲਾਨਾ ਸਟੂਡੈਂਟ ਖੜਾ ਹੋਵੇ, ਫਲਾਨਾ ਸਟੂਡੈਂਟ ਬੈਠੇ। ਬੋਲੋ, ਇਦਾਂ ਹੀ ਹੁੰਦੀ ਹੈ ਕਿ ਨਹੀਂ? ਹੁਣ ਜੇ ਤੁਸੀਂ ਦੇਖੋ ਤਾਂ ਹੁਣ ਕਿਸੇ ਦਾ ਮਾਮਾ ਹੈ, ਕਿਸੇ ਦਾ ਚਾਚਾ ਹੈ, ਕਿਸੇ ਦਾ ਤਾਇਆ ਹੈ, ਕਿਸੇ ਦਾ ਭਰਾ ਹੈ, ਇਦਾਂ ਦਾ ਸਰੀਰ ਦੇ ਨਾਮ ਬਹੁਤ ਹੈ। ਹੁਣ ਜਦੋਂ ਕੋਈ ਪੁੱਛੇ ਤੁਹਾਡਾ ਨਾਮ ਕੀ ਹੈ, ਕੌਣ ਆ ਤੁਸੀਂ, ਤਾਂ ਜੇ ਸਰੀਰ ਨੂੰ ਦੇਖੋਗੇ ਤਾਂ ਸਰੀਰ ਦੇ ਨਾਲ ਤਾਂ ਕਈ ਚੀਜ਼ਾਂ ਜੁੜੀਆਂ ਹੋਈਆਂ ਹੈ, ਪਰ ਅਸਲੀਅਤ ਉਹ ਨਹੀਂ ਹੈ। ਜਦੋਂ ਬੰਦਾ ਕਹਿੰਦਾ ਮੈਂ ਸਰੀਰ, ਤਾਂ ਇਹ ਅਸਲੀਅਤ ਨਹੀਂ ਹੈ। ਅਸਲੀਅਤ ਕੀ ਹੈ? ਮੈਂ ਕੌਣ ਆ? ਜ਼ਰਾ ਸੋਚ ਕੇ ਦੇਖੋ ਆਪਣੇ ਅੰਦਰ, ਉਹ ਕੌਣ ਹੈ ਜੋ ਸਾਡੇ ਸਰੀਰ ਨੂੰ ਚਲਾ ਰਿਹਾ ਹੈ? ਉਹ ਕੌਣ ਹੈ ਜੋ ਸਾਡੇ ਸਰੀਰ ਦੇ ਅੰਦਰ ਹਰਕਤ ਕਰ ਰਿਹਾ ਹੈ? ਉਹ ਕੌਣ ਹੈ ਜੋ ਸਰੀਰ ਚੋਂ ਨਿਕਲਦਿਆਂ ਹੀ ਇਹ ਸਰੀਰ ਮਿੱਟੀ ਹੋ ਜਾਂਦਾ ਹੈ? ਬਸ ਜਦੋਂ ਉੱਧਰ ਧਿਆਨ ਤੁਹਾਡਾ ਜਾਏਗਾ, ਫਿਰ ਤੁਹਾਨੂੰ ਅਹਿਸਾਸ ਹੋਏਗਾ ਕਿ ਮੈਂ ਸਰੀਰ ਨਹੀਂ ਆ, ਮੈਂ ਤਾਂ ਆਹ ਵਿਚਲੀ ਤਾਕਤ ਆ ਜਿਹੜੀ ਸਰੀਰ ਨੂੰ ਚਲਾ ਰਹੀ ਸੀ, ਜਿਹਦੇ ਨਿਕਲਦੇ ਹੀ ਮੈਂ ਵੀ ਨਿਕਲ ਗਿਆ, ਹੁਣ ਸਰੀਰ ਪਿਆ ਹੈ।
ਅੱਜ ਤੁਸੀਂ ਦੇਖਦੇ ਹੋ ਕਿ ਜਦ ਤੱਕ ਉਹ ਤਾਕਤ, ਉਹ ਸ਼ਕਤੀ ਸਾਡੀ ਬਾਡੀ 'ਚ ਹੈ, ਸਰੀਰ 'ਚ ਹੈ, ਅਸੀਂ ਖਾਂਦੇ ਹਾਂ, ਪੀਂਦੇ ਹਾਂ, ਸਵਾਦ ਲੈਂਦੇ ਹਾਂ। ਹੁਣ ਜਦੋਂ ਬਾਡੀ 'ਚੋਂ ਤਾਕਤ ਨਿਕਲ ਗਈ, ਫਿਰ ਪਾਓ ਮੁਰਦੇ ਦੇ ਮੂੰਹ 'ਚ ਕੋਈ ਵੀ, ਉਹਨੂੰ ਕਹੇ ਸਵਾਦ ਦੱਸ, ਦੱਸੇਗਾ ਸਵਾਦ ਉਹ? ਚਾਹੇ ਉਹਦੇ ਵਿੱਚ ਘੇ ਪਾ ਦਿਓ, ਚਾਹੇ ਉਹਦੇ ਵਿੱਚ ਦਹੀਂ ਪਾ ਦਿਓ, ਚਾਹੇ ਉਹਦੇ ਵਿੱਚ ਕੋਈ ਸਬਜ਼ੀ ਦਾਲ ਪਾ ਦਿਓ, ਬੋਲੇਗਾ ਆਹ ਸਵਾਦ ਹੈ? ਕਿਉਂਕਿ ਸਵਾਦ ਲੈਣ ਵਾਲੀ ਤਾਕਤ, ਜੋ ਬੋਲਣ ਵਾਲੀ ਤਾਕਤ ਮੈਂ, ਉਹ ਮੈਂ ਸਰੀਰ ਨਹੀਂ ਹੈ। ਜੇ ਸਰੀਰ ਹੁੰਦਾ ਤਾਂ ਹੁਣ ਵੀ ਬੋਲਦਾ, ਕਿਉਂਕਿ ਸਰੀਰ ਤਾਂ ਪਿਆ ਹੋਇਆ ਹੈ, ਬਾਡੀ ਤਾਂ ਹੁਣ ਵੀ ਪਈ ਹੋਈ ਹੈ। ਫਿਰ ਜ਼ਰਾ ਸੋਚੋ, ਇੱਥੇ ਸਮਝੋ, ਪਹਿਲਾ ਪ੍ਰਸ਼ਨ, ਜਦੋਂ ਕਿਸੇ ਨੂੰ ਮਰਦਿਆਂ ਦੇਖੋ ਤਾਂ ਆਪਣੇ ਆਪ ਤੋਂ ਪੁੱਛਿਆ ਕਰੋ, ਉਹ ਕਿਹੜੀ ਚੀਜ਼ ਸੀ ਜਿਹੜੀ ਇਹਦੇ ਅੰਦਰ ਸੀਗੀ ਔਰ ਨਿਕਲ ਗਈ ਤਾਂ ਹੁਣ ਇਹ ਮੁਰਦਾ ਹੋ ਗਿਆ। ਇਦਾਂ ਹੀ ਇੱਕ ਦਿਨ ਜਦੋਂ ਮੇਰੇ ਅੰਦਰੋਂ ਵੀ ਉਹ ਚੀਜ਼ ਨਿਕਲ ਜਾਣੀ ਹੈ ਤਾਂ ਮੈਂ ਵੀ ਮੁਰਦਾ ਹੋ ਜਾਣਾ ਹੈ। ਔਰ ਇਸ ਤੋਂ ਪਹਿਲਾਂ ਕਿ ਉਹ ਚੀਜ਼ ਨਿਕਲ ਕੇ ਮੈਨੂੰ ਮੁਰਦਾ ਕਰ ਜਾਵੇ, ਕਿਉਂ ਨਾ ਮੈਂ ਉਹਨੂੰ ਹੀ ਸਮਝ ਲਵਾਂ ਪਹਿਲਾਂ, ਕਿਉਂ ਨਾ ਮੈਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂ ਜੋ ਮੈਨੂੰ ਚਲਾਉਣ ਵਾਲੀ ਹੈ, ਜੋ ਬੋਲਣ ਵਾਲੀ ਹੈ, ਜੋ ਅੰਦਰ ਸਵਾਦ ਲੈਣ ਵਾਲੀ ਹੈ, ਜੋ ਇਹ ਰੰਗ ਤਮਾਸ਼ੇ ਦੇਖਣ ਵਾਲੀ ਹੈ, ਜੋ ਇਹ ਸੰਸਾਰ ਦੀ ਹਰ ਚੀਜ਼ ਦਾ ਆਨੰਦ ਲੈਣ ਵਾਲੀ ਉਹ ਚੀਜ਼ ਹੈ। ਪਹਿਲਾਂ ਉਹਨੂੰ ਮੈਂ ਜਾਣਨ ਦੀ ਕੋਸ਼ਿਸ਼ ਕਰਾਂ। ਇਹ ਦੁਨੀਆ ਨੂੰ ਜਿੱਦਾਂ ਕਬੀਰ ਸਾਹਿਬ ਨੇ ਕਿਹਾ, ਜੋ ਬੋ ਏਕ ਨਾ ਜਾਣਿਆ ਤਾਂ ਬਹੂ ਜਾਣੇ ਕਿਆ ਹੋਏ। ਜੇ ਤੂੰ ਆਪਣੇ ਅੰਦਰ ਉਹਨੂੰ ਹੀ ਨਾ ਸਮਝਿਆ ਜੋ ਤੈਨੂੰ ਚਲਾ ਰਿਹਾ ਹੈ, ਤਾਂ ਤੂੰ ਦੁਨੀਆ ਦਾ ਸਭ ਕੁਝ ਜਾਣ ਲੈ, ਤੂੰ ਦੁਨੀਆ ਦੇ ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲੈ, ਤੂੰ ਪੜ੍ਹ ਲੈ ਧਾਰਮਿਕ ਗ੍ਰੰਥਾਂ ਨੂੰ, ਯਾਦ ਕਰ ਲੈ, ਜ਼ੁਬਾਨੀ ਯਾਦ ਕਰ ਲੈ ਸਾਰੀਆਂ ਗੱਲਾਂ, ਯਾਦ ਕਰ ਲੈ ਚੰਦ ਸੂਰਜ ਸਿਤਾਰਿਆਂ ਬਾਰੇ, ਇਹ ਦੁਨੀਆ ਦੀ ਹਰ ਸ਼ੈ ਬਾਰੇ, ਪਰ ਜੇ ਤੂੰ ਆਪਣੇ ਅੰਦਰ ਉਹਨੂੰ ਨਾ ਸਮਝਿਆ ਜਿਹੜਾ ਤੈਨੂੰ ਚਲਾਉਣ ਵਾਲਾ, ਤਾਂ ਤੇਰਾ ਬਾਹਰਲਾ ਕੀਤਾ ਹੋਇਆ ਇਕੱਠਾ ਗਿਆਨ ਸਾਰਾ ਹੀ ਬੇਅਰਥ ਹੈ। ਔਰ ਜਿਹਨੇ ਆਪਣੇ ਅੰਦਰ ਉਸ ਸ਼ਕਤੀ ਨੂੰ ਜਾਣ ਲਿਆ ਜੋ ਚਲਾਉਣ ਵਾਲੀ ਹੈ, ਉਹਨੂੰ ਫਿਰ ਬਾਹਰਲਾ ਗਿਆਨ ਪੜ੍ਹਨ ਦੀ ਜ਼ਰੂਰਤ ਨਹੀਂ, ਕਿਉਂਕਿ ਉਹਨੂੰ ਅੰਦਰੋਂ ਉਹ ਸਾਰੇ ਜਵਾਬ ਮਿਲ ਜਾਂਦੇ ਹੈ। ਇਸ ਲਈ ਅਸੀਂ ਕਈ ਵਾਰ ਇਹਦਾ ਜ਼ਿਕਰ ਕਰਦੇ ਹਾਂ ਕਿ ਜੇ ਆਪਾਂ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਨਾਂ ਨੇ ਕਿਤੇ ਉਹ ਕਿਤਾਬਾਂ ਦੇਖ ਕੇ ਨਹੀਂ ਪੜ੍ਹੀ ਹੋਈ, ਉਹ ਬਾਣੀ ਉਹਨਾਂ ਦੇ ਅੰਦਰੋਂ ਪ੍ਰਗਟ ਹੋਈ ਹੈ, ਕਿਉਂਕਿ ਉਹਨਾਂ ਨੇ ਅੰਦਰ ਉਹ ਤਾਕਤ ਨੂੰ ਜਾਣਿਆ ਜਿਹੜੀ ਉਹਨਾਂ ਨੂੰ ਚਲਾ ਰਹੀ ਹੈ। ਔਰ ਅੱਜ ਇਨਸਾਨ ਆਪਣੇ ਅੰਦਰਲੀ ਸ਼ਕਤੀ ਨੂੰ ਜਾਣਨ ਦੀ ਬਜਾਏ ਇਨਸਾਨ ਬਾਹਰ ਹੀ ਉਲਝਿਆ ਪਿਆ ਹੈ, ਬਾਹਰੀ ਇਨਸਾਨ ਦੌੜਾਂ ਦੌੜ ਰਿਹਾ ਹੈ, ਬਾਹਰੀ ਇਨਸਾਨ ਦੁਨੀਆ ਦੀਆਂ ਜਾਣਕਾਰੀਆਂ ਇਕੱਠੀਆਂ ਕਰਨ 'ਚ ਲੱਗਾ ਹੋਇਆ ਹੈ। ਤਾਂ ਯਾਦ ਰੱਖੋ, ਦੁਨੀਆ ਦੀਆਂ ਜਾਣਕਾਰੀਆਂ ਜਿੰਨੀਆਂ ਮਰਜ਼ੀ ਇਕੱਠੀਆਂ ਕਰ ਲਓ। ਹੁਣ ਫਰਜ਼ ਕਰੋ ਤੁਸੀਂ ਅੱਧਾ ਘੰਟਾ ਲਾ ਕੇ ਟੀਵੀ ਦੇ ਉੱਪਰ ਨਿਊਜ਼ ਦੇਖੀ, ਟੀਵੀ ਦੇ ਉੱਪਰ ਅੱਧਾ ਘੰਟਾ ਲਾ ਕੇ ਨਿਊਜ਼ ਦੇਖੀ ਕਿ ਫਲਾਨੇ ਮੰਤਰੀ ਨੇ ਆਹ ਕੀਤਾ ਜਾਂ ਫਲਾਨੇ ਐਕਟਰ ਨੇ ਉਹ ਕੀਤਾ। ਉਹ ਅੱਧਾ ਹੀ ਘੰਟੇ ਨਾਲ ਤੁਹਾਨੂੰ ਕੀ ਮਿਲਿਆ? ਜਾਣਕਾਰੀ ਹੋ ਗਈ ਮੰਤਰੀ ਬਾਰੇ, ਜਾਣਕਾਰੀ ਹੋ ਗਈ ਕਿਸੇ ਹੀਰੋ ਬਾਰੇ, ਜਾਣਕਾਰੀ ਹੋ ਗਈ ਕਿਸੇ ਦੇਸ਼ ਬਾਰੇ। ਉਹੀ ਅੱਧਾ ਘੰਟਾ ਅੱਖਾਂ ਬੰਦ ਕਰਕੇ ਆਪਣੇ ਅੰਦਰ ਧਿਆਨ ਕਰਦੇ ਤਾਂ ਆਪਣੇ ਆਪ ਨੂੰ ਜਾਣਨ ਦਾ ਮੌਕਾ ਮਿਲਦਾ। ਤਾਂ ਜੇ ਆਪਣੇ ਆਪ ਨੂੰ ਜਾਣ ਲੈਂਦੇ ਤਾਂ ਫਿਰ ਸਭ ਕੁਝ ਜਾਣਿਆ ਜਾਣਾ ਸੀ।
ਇਨਸਾਨ ਆਪਣੀ ਸਾਰੀ ਜ਼ਿੰਦਗੀ ਵਿਅਰਥ ਨੂੰ ਜਾਣਨ ਵਿੱਚ ਹੀ ਗੁਆ ਦਿੰਦਾ ਹੈ। ਨਿਊਜ਼ ਪੇਪਰਾਂ 'ਚ ਲੱਗਾ ਰਹੇਗਾ, ਨਿਊਜ਼ ਖਬਰਾਂ ਦੇਖਦਾ ਰਹੇਗਾ, ਐਦਾਂ ਕਰੇਗਾ ਕਿ ਮੈਨੂੰ ਪੂਰੀ ਜਾਣਕਾਰੀ ਹੈ। ਤਾਂ ਅਸੀਂ ਇੱਕ ਗੱਲ ਕਵਾਂਗੇ ਕਿ ਜਿੱਦਾਂ ਇੱਕ ਛੋਟੀ ਜਿਹੀ ਕਹਾਣੀ ਹੈ ਨੱਥੂ ਲਾਲ ਦੀ, ਕਿ ਨੱਥੂ ਲਾਲ ਇੱਕ ਨਾਵ ਵਿੱਚ ਬੈਠਾ, ਤਾਂ ਉਸੇ ਨਾਵ ਵਿੱਚ ਇੱਕ ਪੰਡਤ ਜੀ ਵੀ ਬੈਠੇ ਸੀ। ਹੁਣ ਉਹ ਨਾਵ ਨਦੀ ਤੋਂ ਪਾਰ ਜਾਣੀ ਸੀ, ਨਦੀ ਬੜੀ ਗਹਿਰੀ ਸੀ। ਹੁਣ ਜਦੋਂ ਪੰਡਤ ਜੀ ਨੱਥੂ ਲਾਲ ਦੇ ਨਾਲ ਬੈਠੇ ਜਾ ਰਹੇ ਹੈ, ਤਾਂ ਉਸ ਵੇਲੇ ਦੋਨੇ ਹੀ ਹੈ, ਇੱਕ ਨੱਥੂ ਲਾਲ ਤੇ ਇੱਕ ਪੰਡਤ ਜੀ। ਨੱਥੂ ਲਾਲ ਚੱਪੂ ਚਲਾ ਰਿਹਾ ਹੈ, ਤਾਂ ਪੰਡਤ ਜੀ ਨੇ ਨੱਥੂ ਲਾਲ ਨੂੰ ਕਿਹਾ, ਉਹ ਨੱਥੂ ਲਾਲ, ਤੂੰ ਚਾਰ ਵੇਦ ਪੜ੍ਹੇ? ਨੱਥੂ ਲਾਲ ਕਹਿੰਦਾ, ਜੀ ਨਹੀਂ, ਮੈਂ ਚਾਰ ਵੇਦ ਨਹੀਂ ਪੜ੍ਹੇ। ਪੰਡਤ ਜੀ ਕਹਿੰਦੇ, ਫਿਰ ਤਾਂ ਤੇਰਾ ਬੇਟਾ 10% ਜੀਵਨ ਬੇਕਾਰ ਚਲਾ ਗਿਆ। ਅੱਛਾ, ਇਹ ਦੱਸ, 18 ਪੁਰਾਣ ਪੜ੍ਹੇ ਤੂੰ, 18 ਪੁਰਾਣ? ਨੱਥੂ ਲਾਲ ਕਹਿੰਦਾ, ਜੀ ਚਾਰ ਵੇਦ ਨਹੀਂ ਪੜ੍ਹੇ ਤਾਂ 18 ਪੁਰਾਣ ਕਿੱਥੋਂ ਪੜ੍ਹਨੇ ਸੀ? ਕਹਿੰਦੇ, ਫਿਰ ਤਾਂ ਤੇਰਾ 40% ਜੀਵਨ ਬੇਕਾਰ ਗਿਆ। ਅੱਛਾ, ਇਹ ਦੱਸ, ਗੀਤਾ ਪੜ੍ਹੀ? ਗੀਤਾ ਰਮਾਇਣ ਪੜ੍ਹੀ ਕਿ ਨਹੀਂ? ਨੱਥੂ ਲਾਲ ਕਹਿੰਦੇ, ਜੀ ਗੀਤਾ ਰਮਾਇਣ ਵੀ ਨਹੀਂ ਪੜ੍ਹੀ। ਕਹਿੰਦੇ, ਫਿਰ ਤਾਂ ਤੇਰਾ 60% ਜੀਵਨ ਬੇਕਾਰ ਗਿਆ, ਬੇਅਰਥ ਚਲਾ ਗਿਆ ਤੇਰਾ ਜੀਵਨ। ਹੁਣ ਪੰਡਤ ਜੀ ਕੁਝ ਬੋਲਦੇ, ਤਾਂ ਨੱਥੂ ਲਾਲ ਨੇ ਕਿਹਾ, ਪੰਡਤ ਜੀ, ਇੱਕ ਗੱਲ ਦੱਸੋ, ਤੈਰਨਾ ਆਂਦਾ ਤੁਹਾਨੂੰ? ਪੰਡਤ ਜੀ ਕਹਿੰਦੇ, ਨਹੀਂ। ਕਹਿੰਦੇ, ਕਿਉਂ ਨਹੀਂ ਸਿੱਖਿਆ? ਕਹਿੰਦਾ, ਸਾਰੀ ਜ਼ਿੰਦਗੀ ਤਾਂ ਸ਼ਾਸਤਰਾਂ ਨੂੰ ਪੜ੍ਹਦਾ ਰਹਿ ਗਿਆ, ਸ਼ਾਸਤਰਾਂ ਨੂੰ ਯਾਦ ਕਰਦਾ ਰਹਿ ਗਿਆ, ਤੈਰਨਾ ਸਿੱਖਣ ਦਾ ਮੌਕਾ ਹੀ ਨਹੀਂ ਮਿਲਿਆ। ਨਾਲੇ ਮੈਨੂੰ ਤੈਰਨ ਦੀ ਲੋੜ ਕੀ ਸੀ? ਮੈਨੂੰ ਤੈਰਨ ਦੀ ਲੋੜ ਕੀ ਸੀ? ਆ ਮੇਰੇ ਕੋਲ ਪੋਥੀਆਂ ਹੈ ਨਾ, ਇਹ ਤਾਂ ਭਵਸਾਗਰ ਪਾਰ ਕਰਾ ਦਿੰਦੀਆਂ ਹੈ। ਤਾਂ ਨੱਥੂ ਲਾਲ ਨੇ ਕਿਹਾ, ਬਸ ਪੰਡਤ ਜੀ, ਫਿਰ ਮੈਂ ਤੁਹਾਨੂੰ ਦੱਸ ਦੇਵਾਂ, ਕਸ਼ਤੀ 'ਚ ਹੋ ਗਿਆ ਛੇਦ, ਇਹ ਲੱਗੀ ਡੁੱਬਣ, ਮੈਂ ਲੱਗਾ ਤੈਰਨ, ਤੁਹਾਡਾ ਤਾਂ 100% ਜੀਵਨ ਬੇਕਾਰ ਗਿਆ। ਕਹਿ ਕੇ ਨੱਥੂ ਲਾਲ ਛਾਲ ਮਾਰਿਆ, ਦੌੜ ਗਿਆ, ਕਿਉਂਕਿ ਕਸ਼ਤੀ ਛੇਦ ਹੋ ਗਿਆ ਸੀ। ਪੰਡਤ ਜੀ ਨਾਲੇ ਪੋਥੀਆਂ ਫੜ ਕੇ ਪਾਣੀ 'ਚ ਡੁੱਬ ਗਏ। ਹੁਣ ਇੱਥੋਂ ਪਤਾ ਕੀ ਲੱਗਦਾ ਹੈ? ਉਹ ਕਹਿੰਦੇ ਹੈ ਕਿ ਸਰੀਰਕ ਤੌਰ ਤੇ ਕਰਮ ਕਰਨਾ ਪੈਂਦਾ ਹੈ, ਫਿਰ ਜਾ ਕੇ ਇਨਸਾਨ ਮੁਕਤ ਹੁੰਦਾ ਹੈ। ਤਾਂ ਜੇ ਸਿਰਫ ਪੜ੍ਹੀ ਜਾਈਏ, ਪੜ੍ਹੀ ਜਾਈਏ, ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਹੈ, ਜਿਹਦਾ ਸਾਨੂੰ ਪਾਰ ਲਗਾਉਣਾ ਹੈ। ਹੁਣ ਫਰਜ਼ ਕਰੋ ਬੰਦੇ ਨੂੰ ਪਤਾ ਹੈ ਕਿ ਮੈਂ ਇਹ ਨਦੀ ਪਾਰ ਕਰਨੀ ਹੈ, ਤਾਂ ਉਹਦੇ ਬਾਰੇ ਪੜ੍ਹ ਕੇ ਪਾਰ ਨਹੀਂ ਹੋਣਾ, ਉਹਦੇ ਬਾਰੇ ਤੈਰਨਾ ਸਿੱਖ ਕੇ ਅਸੀਂ ਪਾਰ ਹੋ ਸਕਦੇ ਹਾਂ। ਪਰ ਬੰਦਾ ਪ੍ਰੈਕਟੀਕਲੀ ਨਹੀਂ ਕਰਦਾ, ਬਸ ਪੜ੍ਹਨ ਤੇ ਜ਼ੋਰ ਦਿੰਦਾ ਹੈ। ਬੋਲੋ, ਇਹੀ ਗੱਲ ਹੈ ਕਿ ਨਹੀਂ? ਹੁਣ ਅਸੀਂ ਕਈ ਵਾਰ ਇਹ ਸਵਾਲ ਕਰੀਦਾ ਹੈ ਕਿ ਸਾਰਿਆਂ ਨੂੰ ਪਤਾ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ, ਪਰ ਫਿਰ ਵੀ ਲੋਕ ਨਫ਼ਰਤਾਂ ਨਾਲ ਭਰੇ ਹੋਏ ਆ। ਐਸਾ ਇੱਕ ਵੀ ਬੰਦਾ ਲੱਭਣਾ ਮੁਸ਼ਕਿਲ ਹੈ ਜਿਹਦੇ ਅੰਦਰ ਨਫ਼ਰਤ ਨਾ ਹੋਵੇ। ਪਰ ਗਾਣਾ ਸਾਰੇ ਗਾਣਗੇ, ਸ਼ਬਦ ਸਾਰੇ ਗਾਣਗੇ ਕਿ ਪਿਆਰ ਕਰੋ, ਪਿਆਰ ਕਰੋ, love is God, God is love, ਗੱਲਾਂ ਸਾਰੇ ਕਰਨਗੇ। ਪਰ ਇਹਦਾ ਮਤਲਬ ਸਿਰਫ ਪੜ੍ਹਿਆ ਹੈ ਜਾਂ ਦੀਵਾਰਾਂ ਤੇ ਲਿਖ ਲਿਆ, ਘਰ ਦੀਆਂ ਦੀਵਾਰਾਂ ਤੇ ਸਟਿੱਕਰ ਲਾ ਲਏ, ਤਸਵੀਰਾਂ ਲਾ ਲਈਆਂ, ਪਰ ਹਾਲੇ ਇੱਥੇ ਨਹੀਂ ਲਿਖਿਆ, ਹਾਲੇ ਜੀਵਨ ਚ ਉਤਾਰਿਆ ਨਹੀਂ।
ਇਸ ਲਈ ਗੱਲ ਉਦੋਂ ਬਣਨੀ ਹੈ ਜਦੋਂ ਜੀਵਨ 'ਚੋਂ ਚੀਜ਼ਾਂ ਨੂੰ ਅਸੀਂ ਉਤਾਰਾਂਗੇ, ਉਹਨਾਂ ਚੀਜ਼ਾਂ ਨੂੰ ਜੀਵਨ 'ਚ ਧਾਰਨ ਕਰਾਂਗੇ। ਸੋ ਇਹੀ ਗੱਲ ਕਬੀਰ ਸਾਹਿਬ ਕਹਿੰਦੇ ਆ ਕਿ ਅਗਰ ਉਸ ਇੱਕ ਨੂੰ ਨਾ ਜਾਣਿਆ, ਤੂੰ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਜਾਣ ਲਈਆਂ, ਉਹ ਸਾਰੀਆਂ ਵਿਅਰਥ ਹੈ। ਉਹ ਇੱਕ ਨੂੰ ਸਮਝ ਲਿਆ ਤਾਂ ਫਿਰ ਸਮਝ ਲੈ ਤੂੰ ਸਭ ਕੁਝ ਸਮਝ ਲਿਆ, ਹੋਰ ਕੋਈ ਜਾਣਨ ਦੀ ਫਿਰ ਜ਼ਰੂਰਤ ਹੀ ਨਹੀਂ ਹੈ। ਕਿਉਂਕਿ ਅੰਦਰ ਨੂੰ ਜਦੋਂ ਜਾਣ ਲਿਆ ਮੇਰੇ ਅੰਦਰ ਕੀ ਹੈ, ਇਹ ਮੈਨੂੰ ਚਲਾਉਣ ਵਾਲੀ ਤਾਕਤ ਕੀ ਹੈ, ਤਾਂ ਜਦੋਂ ਉਹ ਚਲਾਉਣ ਵਾਲੀ ਤਾਕਤ ਨੂੰ ਸਮਝ ਲਿਆ ਤਾਂ ਫਿਰ ਸਮਝ ਆ ਜਾਂਦਾ ਪਰਮਪਿਤਾ ਪਰਮਾਤਮਾ, ਕਿਉਂਕਿ ਉਹਦਾ ਹੀ ਤਾਂ ਅੰਸ਼ ਹੈ ਇਹ ਸਾਡੀ ਆਤਮਾ। ਇਸ ਲਈ ਜਦੋਂ ਕਤਰਾ ਸਮਝ ਵਿੱਚ ਆ ਗਿਆ ਤਾਂ ਸਮੁੰਦਰ ਨੂੰ ਸਮਝਣਾ ਕੋਈ ਔਖਾ ਨਹੀਂ ਰਹਿ ਜਾਂਦਾ। ਇਸ ਲਈ ਉਹਨਾਂ ਨੇ ਅਗਲੀ ਲਾਈਨ 'ਚ ਕਿਹਾ, ਜੋ ਬੋ ਏਕ ਨਾ ਜਾਣਿਆ ਤੋ ਬਹੁ ਜਾਣੇ ਕਿਆ ਹੋਏ, ਏਕ ਤੇ ਸਭ ਕੁਝ ਹੋਤ ਹੈ ਸਭ ਤੇ ਏਕ ਨਾ ਹੋਏ। ਉਹ ਕਹਿੰਦੇ ਇੱਕ ਤੋਂ ਹੀ ਤਾਂ ਸਭ ਕੁਝ ਬਣਿਆ ਹੈ, ਔਰ ਜੇ ਇਹ ਸਭ ਕੁਝ ਮਿਲ ਕੇ, ਇਹ ਖੰਡ ਬ੍ਰਹਿਮੰਡ ਮਿਲ ਕੇ ਸੋਚਣ ਕਿ ਅਸੀਂ ਇੱਕ ਪਰਮਾਤਮਾ ਨੂੰ ਬਣਾ ਦਈਏ, ਤੇ ਪੂਰਾ ਬ੍ਰਹਿਮੰਡ, ਇਹ ਸੰਸਾਰ ਦਾ ਹਰ ਇਨਸਾਨ, ਹਰ ਤਾਕਤ ਮਿਲ ਜਾਵੇ ਤਾਂ ਪਰਮਾਤਮਾ ਨੂੰ ਨਹੀਂ ਬਣਾ ਸਕਦੀ। ਕਿਉਂਕਿ ਉਹ ਚਾਹਵੇ ਤਾਂ ਉਹਨਾਂ ਇਦਾਂ ਦੇ ਲੱਖਾਂ ਹੀ, ਜਿੱਦਾਂ ਅੱਜ ਵਿਗਿਆਨ ਵੀ ਇਹ ਚੀਜ਼ ਮੰਨਦਾ ਹੈ ਕਿ ਗੈਲੈਕਸੀ ਦੇ ਅੰਦਰ ਇਦਾਂ ਦੇ ਲੱਖਾਂ ਹੀ ਸੂਰਜ ਹੈ। ਹੁਣ ਗੁਰੂਆਂ ਰਹਿਬਰਾਂ ਨੇ ਤੇ ਬਹੁਤ ਸਾਲ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਕਿ ਲੱਖਾਂ ਹੀ ਸੂਰਜ ਹੈ, ਇਹ ਲੱਖਾਂ ਹੀ ਇਹ ਗੈਲੈਕਸੀਆਂ ਹੈ। ਵਿਗਿਆਨ ਤਾਂ ਅੱਜ ਮੰਨਿਆ ਹੈ। ਹੁਣ ਇੱਥੋਂ ਕੀ ਪਤਾ ਲੱਗਦਾ ਹੈ ਕਿ ਉਹਨਾਂ ਕੋਲ ਕੋਈ ਦੂਰਬੀਨਾਂ ਨਹੀਂ ਸੀ, ਉਹਨਾਂ ਕੋਲ ਕੋਈ ਯੰਤਰ ਨਹੀਂ ਸੀ ਕਿ ਉਹ ਦੇਖ ਪਾਣ, ਪਰ ਉਹਨਾਂ ਕੋਲ ਆਪਣੇ ਅੰਦਰ ਦਾ ਗਿਆਨ ਸੀ। ਔਰ ਜਿਹਦੇ ਕੋਲ ਅੰਦਰ ਦਾ ਗਿਆਨ ਹੋਵੇ ਉਹਨੂੰ ਬਾਹਰਲੇ ਯੰਤਰਾਂ ਦੀ ਲੋੜ ਨਹੀਂ ਪੈਂਦੀ, ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਉਹ ਤਾਂ ਆਪਣੇ ਅੰਦਰ ਹੀ ਸਭ ਕੁਝ ਖੋਜ ਲੈਂਦੇ ਆ, ਦੇਖ ਲੈਂਦੇ ਆ। ਇਸ ਲਈ ਪਹਿਲਾ ਸਵਾਲ ਆਪਣੇ ਆਪ ਨੂੰ ਪੁੱਛੋ, ਮੈਂ ਕੌਣ ਆ? ਕੀ ਮੈਂ ਸਰੀਰ ਹਾਂ? ਜੇ ਮੈਂ ਸਰੀਰ ਹਾਂ ਤਾਂ ਉਹ ਕਿਹੜੀ ਤਾਕਤ ਹੈ ਜੋ ਨਿਕਲ ਜਾਂਦੀ ਹੈ ਤਾਂ ਸਰੀਰ ਪਿਆ ਰਹਿ ਜਾਂਦਾ, ਤਾਂ ਉਸ ਲਈ ਨਹੀਂ ਕਹਿੰਦਾ ਬੰਦਾ ਮੈਂ। ਹੁਣ ਮੁਰਦਾ ਸਰੀਰ ਨੂੰ ਪੁੱਛੋ ਕੌਣ ਹੈ ਤੂੰ, ਕੋਈ ਜਵਾਬ ਦੇਵੇਗਾ? ਇਹਦਾ ਮਤਲਬ ਸਰੀਰ ਨਹੀਂ ਹੈ, ਕੋਈ ਸੀਗਾ ਜੋ ਬੋਲਦਾ ਸੀ। ਜਿੱਦਾਂ ਬੁੱਲੇ ਸ਼ਾਹ ਨੇ ਕਿਹਾ, ਬੇਬੋਲਦੇ ਦੀ ਤੈਨੂੰ ਸਮਝ ਹੈ ਨਹੀਂ, ਜਿਹੜਾ ਨਿੱਤ ਤੇਰੇ ਵਿੱਚ ਬੋਲਦਾ ਏ, ਤੇਰੇ 'ਚ ਬੋਲ ਕੌਣ ਰਿਹਾ ਤੈਨੂੰ ਉਹਦੀ ਸਮਝ ਹੀ ਹੈ ਨਹੀਂ। ਭੁੱਲਾ ਆਪ ਫਿਰੇ ਟੋਲੇ ਬਾਹਰ ਉਸ ਨੂੰ ਵਾਂਗ ਮੁਰਗੀਆਂ ਦੇ ਕੂੜਾ ਫੋਲਦਾ ਏ। ਬਾਹਰ ਹੀ ਭੁੱਲਿਆ ਫਿਰਦਾ ਆ ਤੂੰ, ਕਦੀ ਆਪਣੇ ਅੰਦਰ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਐਵੇਂ ਮੁਰਗੀਆਂ ਵਾਂਗੂ ਬਾਹਰ ਕੂੜਾ ਫਰੋਲ ਫਰੋਲ ਕੇ ਆਪਣੀ ਜ਼ਿੰਦਗੀ ਬਰਬਾਦ ਕਰਦਾ ਜਾ ਰਿਹਾ। ਉਹ ਹੀਰਾ, ਉਹ ਮੋਤੀ, ਉਹ ਲਾਲ ਤਾਂ ਤੇਰੇ ਅੰਦਰ ਬੈਠਾ ਹੈ। ਉਹ ਸਭ ਲਾਲੋਂ ਕਾ ਲਾਲ, ਉਹ ਪ੍ਰਮਾਤਮਾ ਪ੍ਰਭੂ, ਉਹ ਪਰਮ ਸ਼ਕਤੀ ਤੇਰੇ ਅੰਦਰ ਬੈਠੀ ਹੈ। ਇਸ ਲਈ ਕੌਣ ਹੈ ਤੁਹਾਡੇ ਅੰਦਰ? ਕੌਣ ਹੋ ਤੁਸੀਂ? ਜਰਾ ਜਵਾਬ ਦਿਓ ਸਾਨੂੰ। ਤੁਸੀਂ ਸਰੀਰ ਨਹੀਂ ਹੋ, ਤੁਸੀਂ ਹੋ ਆਤਮਾ, ਜਿਹਨੂੰ ਪਰਮਾਤਮਾ ਦਾ ਅੰਸ਼ ਕਿਹਾ ਗਿਆ ਹੈ।
ਔਰ ਯਾਦ ਰੱਖਣਾ, ਜਦੋਂ ਗੱਲ ਆਉਂਦੀ ਨਾ ਅਧਿਆਤਮ ਦੀ, ਤਾਂ ਅਧਿਆਤਮ ਦਾ ਮਾਰਗ ਕਿਹੜਾ ਕਿਹਾ ਜਾਂਦਾ ਹੈ? ਕਹਿੰਦੇ ਹੈ ਆਪਣੀ ਆਤਮਾ ਨੂੰ ਜਾਣਨਾ ਹੀ, ਆਪਣੀ ਆਤਮਾ ਦੀ ਖੋਜ ਹੀ ਅਧਿਆਤਮ ਹੈ। ਆਪਣੀ ਆਤਮਾ ਦਾ ਅਧਿਐਨ ਕਰਨਾ। ਜਿੱਦਾਂ ਬੰਦਾ ਕਹਿੰਦਾ ਮੈਂ ਸ਼ਾਸਤਰਾਂ ਦਾ ਅਧਿਐਨ ਕਰ ਰਿਹਾ ਹਾਂ, ਮੈਂ ਸ਼ਾਸਤਰਾਂ ਨੂੰ ਪੜ੍ਹ ਰਿਹਾ ਹਾਂ, ਮੈਂ ਸ਼ਾਸਤਰਾਂ 'ਚ ਦੇਖ ਰਿਹਾ ਕੀ ਲਿਖਿਆ ਹੈ। ਹੁਣ ਕੋਈ ਗੀਤਾ ਦਾ ਅਧਿਐਨ ਕਰ ਰਿਹਾ ਹੈ, ਉਹਨੂੰ ਪੜ੍ਹ ਰਿਹਾ, ਸਿੱਖ ਰਿਹਾ ਹੈ, ਕੋਈ ਕਿਸੇ ਚੀਜ਼ ਦਾ ਅਧਿਐਨ ਕਰ ਰਿਹਾ ਹੈ। ਹੁਣ ਅਧਿਆਤਮ ਦਾ ਮਤਲਬ ਹੈ ਆਪਣੀ ਆਤਮਾ ਦਾ ਅਧਿਐਨ ਕਰਨਾ, ਯਾਨੀ ਆਪਣੀ ਆਤਮਾ ਨੂੰ ਜਾਣਨ ਦੀ ਕੋਸ਼ਿਸ਼ ਦਾ ਨਾਮ ਹੀ ਅਧਿਆਤਮ ਹੈ। ਔਰ ਜਦੋਂ ਤੁਸੀਂ ਗੁਰੂ ਦੇ ਕੋਲੋਂ, ਮੁਰਸ਼ਿਦ ਦੇ ਕੋਲੋਂ ਸ਼ਬਦ ਲੈ ਕੇ ਆਪਣੀ ਆਤਮਾ ਨੂੰ ਅੰਦਰ ਜੋੜਦੇ ਹੋ, ਯਾਨੀ ਆਪਣੀ ਆਤਮਾ ਦੀ ਤਰਫ ਆਪਣੀ ਸੁਰਤੀ ਨੂੰ ਜੋੜਦੇ ਹੋ, ਤਾਂ ਫਿਰ ਤੁਹਾਡਾ ਅਧਿਆਤਮ ਦਾ ਮਾਰਗ ਸ਼ੁਰੂ ਹੁੰਦਾ। ਜਿੱਦਾਂ ਕਹਿੰਦੇ ਨਾ, ਇਹ ਬੱਚਾ ਸਕੂਲ ਜਾ ਰਿਹਾ ਹੈ, ਵਿਦਿਆਰਥੀ, ਕਿਉਂਕਿ ਵਿੱਦ ਦਾ ਮਤਲਬ ਹੁੰਦਾ ਜਾਣਨਾ, ਔਰ ਵਿੱਦਿਆ ਲਫ਼ਜ਼ ਜਿਹੜਾ ਬਣਿਆ ਹੈ ਨਾ, ਵਿੱਦ ਦਾ ਮਤਲਬ ਹੁੰਦਾ ਜਾਣਨਾ ਔਰ ਵਿੱਦਿਆ ਦਾ ਮਤਲਬ ਹੁੰਦਾ ਹੈ ਜਾਣ ਲਿਆ ਗਿਆ, ਕਿ ਜਿਹੜੀ ਚੀਜ਼ ਨੂੰ ਜਾਣ ਲਿਆ ਉਹ ਸਾਡੇ ਵਾਸਤੇ ਵਿੱਦਿਆ ਹੋ ਗਈ। ਅਸੀਂ ਜਾਣ ਲਿਆ ਇਹ ਕਿਤਾਬ ਵਿੱਚ ਕੀ ਲਿਖਿਆ, ਜਾਣ ਲਿਆ ਗਿਆ, ਇਹ ਚੀਜ਼ ਨੂੰ ਮੈਂ ਜਾਣ ਚੁੱਕਾ ਹਾਂ, ਉਹਨੂੰ ਵਿੱਦਿਆ ਕਹਿੰਦੇ ਹੈ। ਤਾਂ ਕੱਲਾ ਵਿੱਦ, ਸੰਸਕ੍ਰਿਤ ਦਾ ਲਫ਼ਜ਼ ਹੈ ਵਿੱਦ, ਇਹਦਾ ਮਤਲਬ ਹੈ ਜਾਣਨਾ, ਔਰ ਵਿੱਦਿਆ ਜਿਹਨੂੰ ਮੈਂ ਜਾਣ ਚੁੱਕਾ ਹਾਂ। ਜਿੱਦਾਂ ਬੰਦਾ ਕਹਿੰਦਾ ਨਾ ਸਕੂਲ ਜਾ ਕੇ ਮੈਨੂੰ ਵਿੱਦਿਆ ਮਿਲੀ, ਵਿੱਦਿਆ ਯਾਨੀ ਪੜ੍ਹਾਈ, ਸਕੂਲ ਜਾ ਕੇ ਮੈਨੂੰ ਵਿੱਦਿਆ ਮਿਲੀ, ਯਾਨੀ ਸਕੂਲ ਜਾ ਕੇ ਮੈਂ ਜਾਣ ਲਿਆ ਕਿ ਕਿਤਾਬਾਂ 'ਚ ਕੀ ਲਿਖਿਆ ਹੈ, ਬਾਹਰਲੀਆਂ ਕਿਤਾਬਾਂ 'ਚ ਕੀ ਲਿਖਿਆ ਹੈ, ਉਹਨੂੰ ਜਾਣਨਾ ਵਿੱਦਿਆ। ਪਰ ਆਪਣੇ ਆਪ ਨੂੰ ਜਾਣਨਾ ਕਿ ਮੇਰੇ ਅੰਦਰ ਬੈਠੀ ਕਿਹੜੀ ਸ਼ਕਤੀ ਚਲਾ ਰਹੀ ਹੈ, ਉਹ ਅਧਿਆਤਮ, ਜਦੋਂ ਆਪਣੀ ਆਤਮਾ ਨੂੰ ਪੜ੍ਹਦੇ ਹਾਂ ਅਸੀਂ। ਔਰ ਜਿੱਦਾਂ ਬਾਹਰਲਾ ਗਿਆਨ ਸਿੱਖਣ ਵਾਸਤੇ ਟੀਚਰ ਦੀ ਲੋੜ ਹੈ, ਜਿੱਦਾਂ ਬੱਚਾ ਕਹਿੰਦਾ ਨਾ ਮੈਂ ਵਿੱਦਿਆ ਲੈਣੀ ਹੈ, ਤਾਂ ਕੋਈ ਟੀਚਰ, ਕੋਈ ਸਿੱਖਸ਼ਕ, ਕੋਈ ਮਾਸਟਰ ਹੀ ਦੇ ਸਕਦਾ ਹੈ। ਤਾਂ ਇਸੇ ਤਰ੍ਹਾਂ ਜੇ ਆਪਣੀ ਆਤਮਾ ਨੂੰ ਜਾਣਨਾ ਹੈ, ਆਤਮਾ ਨੂੰ ਪੜ੍ਹਨਾ ਹੈ, ਤਾਂ ਉੱਥੇ ਟੀਚਰ ਹੈ ਗੁਰੂ। ਕਿਉਂਕਿ ਗੁਰੂ ਦਾ ਮਤਲਬ ਕੀ ਹੁੰਦਾ? ਮਾਸਟਰ। ਇੰਗਲਿਸ਼ ਵਿੱਚ ਗੁਰੂ ਨੂੰ ਕੀ ਕਹਿ ਦਿੰਦੇ ਆ? ਪੜ੍ਹੇ ਲਿਖੇ ਬੈਠੇ ਹੋ ਤੁਸੀਂ, ਇੰਗਲਿਸ਼ ਵਿੱਚ ਗੁਰੂ ਨੂੰ ਕਹਿਤਾ ਜਾਂਦਾ ਮਾਸਟਰ ਜਾਂ ਟੀਚਰ। ਬੋਲੋ, ਸਮਝਦੇ ਹੋ ਕਿ ਨਹੀਂ? ਅਸੀਂ ਕਹਿੰਦੇ ਟੀਚਰ ਜੋ ਸਾਨੂੰ ਟੀਚ ਕਰਦਾ ਹੈ, ਜੋ ਸਾਨੂੰ ਗਿਆਨ ਦਿੰਦਾ ਹੈ। ਇਸੇ ਤਰ੍ਹਾਂ ਜੋ ਮੁਰਸ਼ਿਦ ਹੈ ਉਹ ਸਮਝ ਲਓ ਸਪਿਰਚੁਅਲ ਟੀਚਰ ਹੈ। ਸਪਿਰਚੁਅਲ ਯਾਨੀ ਰੂਹਾਨੀਅਤ ਦਾ ਮਾਸਟਰ, ਜੋ ਸਾਨੂੰ ਰੂਹਾਨੀਅਤ ਦੇ ਮਾਰਗ ਦੀ ਤਰਫ ਲੈ ਕੇ ਜਾਂਦਾ ਹੈ। ਜੇ ਅਸੀਂ ਰੂਹਾਨੀਅਤ ਨੂੰ ਸਮਝਣਾ ਹੈ, ਆਪਣੇ ਆਤਮ ਨੂੰ ਜਾਣਨਾ ਹੈ, ਤਾਂ ਫਿਰ ਉੱਥੇ ਮੁਰਸ਼ਿਦ ਦੀ ਲੋੜ ਹੈ। ਇਸ ਲਈ ਪਹਿਲੀ ਚੀਜ਼ ਇਹ ਜਾਣ ਲਓ ਕਿ ਅਧਿਆਤਮ ਦਾ ਮਾਰਗ ਉਦੋਂ ਹੀ ਅਸੀਂ ਸ਼ੁਰੂ ਕਰਾਂਗੇ ਜਦੋਂ ਅਸੀਂ ਵਿਸ਼ਵਾਸ ਕਰਾਂਗੇ ਕਿ ਮੈਂ ਸਰੀਰ ਨਹੀਂ ਹਾਂ, ਮੈਂ ਆਤਮਾ ਹਾਂ। ਕਿਉਂਕਿ ਜਦੋਂ ਅਸੀਂ ਇਹ ਵਿਸ਼ਵਾਸ ਕਰਾਂਗੇ, ਇਹ ਜਾਣ ਲਵਾਂਗੇ ਕਿ ਮੈਂ ਸਰੀਰ ਨਹੀਂ ਹਾਂ, ਮੈਂ ਆਤਮਾ ਹਾਂ, ਤਾਂ ਫਿਰ ਬੰਦੇ ਅੰਦਰ ਇੱਛਾ ਪੈਦਾ ਹੁੰਦੀ ਕਿ ਮੈਂ ਜਾਣਨ ਦੀ ਕੋਸ਼ਿਸ਼ ਕਰਾਂ ਕਿ ਆਖਰ ਆਤਮਾ ਹੈ ਕੀ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਪਹਿਲਾ ਸਵਾਲ ਹੈ ਮੈਂ ਕੌਣ ਹਾਂ।
ਔਰ ਦੂਸਰਾ ਸਵਾਲ ਹੈ, ਮੈਂ ਕੀ ਹਾਂ? ਫਿਰ ਉੱਥੇ ਆਂਦਾ ਹੈ, ਮੈਂ ਕੀ ਹਾਂ? ਮੈਂ ਆਤਮਾ ਆ ਔਰ ਕੀ ਆ? ਉਹਦੇ ਨੂਰ ਤੋਂ ਬਣੀ ਆ। ਜਿੱਦਾਂ ਬੰਦਾ ਕਹਿੰਦਾ ਨਾ, ਇਹ ਤਾਂ ਮੈਂ ਜਾਣ ਲਿਆ ਇਹ ਸੇਬ ਹੈ, ਪਰ ਕੀ ਹੈ, ਮਿੱਠਾ ਆ, ਖੱਟਾ ਆ, ਉਹ ਤਾਂ ਖਾ ਕੇ ਪਤਾ ਲੱਗਣਾ ਹੈ। ਇਸੇ ਤਰ੍ਹਾਂ ਇਹ ਤਾਂ ਮੈਂ ਮੰਨ ਲਿਆ ਕਿ ਮੈਂ ਆਤਮਾ ਆ, ਪਰ ਹੁਣ ਮੈਂ ਇਹ ਜਾਣਨਾ ਆ ਕਿ ਆਤਮਾ ਬਣੀ ਕਿੱਥੋਂ ਹੈ, ਇਹਦੀ ਮੰਜ਼ਿਲ ਕੀ ਹੈ। ਇਸ ਲਈ ਅਗਲਾ ਸਵਾਲ ਆਂਦਾ, ਮੈਂ ਆਇਆ ਕਹਾਂ ਸੇ ਹੂੰ? ਪੁੱਛਿਆ ਕਦੀ ਆਪਣੇ ਆਪ ਨੂੰ, ਕਿੱਥੋਂ ਆਏ ਹੋ ਤੁਸੀਂ? ਬੰਦਾ ਕਹਿੰਦਾ ਮਾਂ ਦੇ ਗਰਭ ਚੋਂ। ਤੇ ਇਹਦਾ ਮਤਲਬ 9 ਮਹੀਨੇ ਮਾਂ ਦੇ ਗਰਭ 'ਚ ਹੀ ਤੁਹਾਡਾ ਸਰੀਰ ਬਣਿਆ, ਉਸ ਤੋਂ ਪਹਿਲਾਂ ਤੁਸੀਂ ਹੈ ਨਹੀਂ ਸੀ, ਕਿਉਂਕਿ ਮਾਂ ਦੇ ਗਰਭ 'ਚ ਤਾਂ ਤੁਸੀਂ 9 ਮਹੀਨੇ ਰਹੇ ਜਾਂ 10 ਮਹੀਨੇ ਰਹੇ। ਹੁਣ ਮਾਂ ਦੇ ਗਰਭ 'ਚ ਵੀ ਡਾਕਟਰ ਦੱਸਦੇ ਹੈ ਕਿ ਜਦੋਂ ਬੱਚਾ, ਯਾਨੀ ਇਹ ਮਾਂ ਦਾ ਗਰਭ।